ਸਾਲਿਆਂ ਤੋਂ ਚੱਜ ਤਾਂ ਨਹੀਂ ਸਰਿਆ।
ਪਤਾ ਨਹੀਂ ਕਿਤੋਂ ਮੰਗ ਕੇ ਲੈ ਕੇ ਆਏ ਆ।
ਮੰਗ ਕੇ ਲੈ ਕੇ ਆਏ ਥੋੜੇ ਭੈਣ ਚੋ ਸਾਈਕਲ ਦਿੱਤਾ ਸੀ ਦਾਜ ਤੇ, ਸਾਲਿਓ ਸਾਈਕਲ ਤੇ ਜਾਣ ਵਾਲੀ ਜਾਤ ਹੋ ਤੁਸੀਂ।
ਉਹ ਵੀ ਤਾਂ ਕੰਮ ਵੇਚ ਕੇ ਦਾਰੂ ਪੀ ਲਈ।
ਫੜ ਕੇ ਬਹਿ ਜਾ, ਕੰਧ 'ਚ ਮਾਰੂ ਤੁਹਾਡੀ ਭੈਣ ਨੂੰ।
ਛੇਤੀ ਲੈ ਜਾ ਘਰੇ।
ਲੈ ਆ ਨਾ ਮੋਟਰਸਾਈਕਲ ਆ, ਰੋਕੜ ਨਹੀਂ ਹੈਗਾ ਇਹ, ਬੈਠੀ ਰਹਿ ਚੁੱਪ ਚਾਪ।
ਲੈ ਜਾ ਲੈ ਜਾ।
ਬਾਂਦਰੀ, ਨਾਲੇ ਗੱਲ ਸੁਣ ਲੈ ਮੇਰੀ, ਜੇ ਅੱਜ ਮੂੰਗੀ ਜੇ ਮੂੰਗੀ ਦੀ ਦਾਲ ਜੀ ਧਰ ਲਈ, ਮੈਂ ਉੱਥੀ ਬਾਹਰ ਮਾਰਨੀ ਭਗਾ ਕੇ ਥਾਲੀ ਜੀ, ਦੱਸਤਾ ਤੈਨੂੰ ਮੈਂ।
ਭੌਂਕ। ਚੂਹਾ ਤੇਰਾ ਕੇ ਚੱਲੀ ਚੂਹਾ।
ਆਹ ਸਾਲੀਆਂ ਗੱਡੀਆਂ ਖੜਾਈਆਂ ਨੇ ਭੈਣ, ਉਹ ਤੁਹਾਡੇ ਤਾਂ ਸਾਈਕਲ ਨਹੀਂ ਸੀ ਹੁੰਦਾ।
ਹੋਏ ਤੇਰਾ ਬੜਾ ਖੜਾ ਕੇ ਗਿਆ ਇਹ।
ਮੈਂ ਕੰਨ ਤੇ ਮਾਰੂ ਜੇ ਬੁੜੇ ਨੂੰ ਬੋਲੀਆਂ, ਤੈਨੂੰ ਦੱਸਤਾ ਮੈਂ। ਸਾਲੀ ਬਾਂਦਰ ਮੂੰਹੀ।
ਫਿਰ ਤੂੰ ਕਿਵੇਂ ਬੋਲਦਾ?
ਹੱਥ ਪਵਾ ਆਪਣੇ ਪਾਪੇ ਨੂੰ, ਲਵਾ ਸਟੈਂਡ। ਮੈਂ ਤੈਨੂੰ- ਆਪਣੇ ਫੁੱਫੜ ਨੂੰ ਪਾਲਾ, ਮੈਨੂੰ ਪਾਈ ਜਾਨੀ ਆ। ਆਹਾ ਹਾ ਹਾ, ਆ ਕੰਮਾਂ ਨੂੰ ਆਇਆ ਉਰੇ ਮੈਂ।
ਮੈਨੂੰ ਕੀ ਪਤਾ, ਦੱਸ ਕੇ ਆਇਆ।
ਆ ਸਵਾਗਤ ਤੇਰਾ ਬੁੜਾ ਕਰੂ, ਮੈਨੂੰ ਬੁਲਾ ਕੇ ਲੈ ਗਿਆ, ਮੈਂ ਨਹੀਂ ਉੱਠਦਾ ਉਰੋਂ।
ਬਾਪੂ ਬਾਪੂ
ਜਾ ਜਾ।
ਬਾਪੂ।
ਅੰਦਰ ਮਾਰ ਲਾ, ਉਰੇ ਬੈਠੀ ਕਿੱਲੀ ਜਾਨੀ ਆ, ਮੇਰਾ ਸਿਰ ਖਾਈ ਜਾਨੀ ਆ।
ਤੂੰ ਮਾਰ ਲਾ।
ਜਾ ਜਾ, ਮੈਂ ਨਹੀਂ ਆਂਦਾ, ਮੈਂ ਤਾਂ ਉਰੇ ਹੀ ਬੈਠਾ ਆ, ਬੈਠਾ ਮੈਂ।
ਬਾਪੂ ਬਾਪੂ
ਉਹ ਕੌਣ ਆ ਭਾਈ? ਉਹ ਇੱਕ ਮਿੰਟ ਦਾ ਖੜਾ ਆ ਗਿਆ, ਤੁਰ ਨਹੀਂ ਹੁੰਦਾ ਮੈਥੋਂ। ਆ ਕੌਣ ਆ ਗੁੱਡੀ?
ਲੈ ਲੈ ਦੇਖ ਦੇਖ ਸਾਲੇ ਦੇ ਲੱਛਣ।
ਮੈਂ ਬਾਪੂ ਮੈਂ।
ਉਹ ਅੱਛਾ ਨਿੰਮੋ ਆਇਆ। ਧੀਏ ਕਿਵੇਂ ਆ?
ਵਧੀਆ ਵਧੀਆ।
ਆ ਚੱਲ ਆ।
ਮੇਲੋ ਮੇਲੋ, ਇੱਧਰ ਪ੍ਰਾਹੁਣੇ ਨੂੰ ਨਾ ਯਾਦ ਕਰਿਓ।
ਉਹ ਪਰਾਉਣੇ ਆ ਗਿਆ ਤੇਰੇ ਕੋਲ ਵੀ, ਕਾਹਨੂੰ ਟੈਨਸ਼ਨ ਲਈ ਜਾਂਦਾ ਪਰਾਉਣਿਆ।
ਆ ਗਿਆ ਤੇਰੇ ਕੋਲ ਵੀ ਨਾ ਕਾਹਨੂੰ, ਮੈਂ ਤਾਂ ਕੁੱਤੇ ਜਿੰਨੀ ਕਦਰ ਨਹੀਂ ਮੇਰੀ।
ਉਹ ਆਇਆ ਪੁੱਤ, ਆਇਆ ਆਇਆ ਪੁੱਤ।
ਉਹ ਪਰਾਂ ਉਹ ਪੁੱਤ ਪੱਤ ਨਹੀਂ, ਪੁੱਤ ਵਾਲੇ ਤੁਹਾਡੇ ਲੱਛਣ ਨਹੀਂ ਰਹੇ, ਪਰੇ ਹੋ ਜਾਓ।
ਉਹ ਕ- ਉਹ ਕੀ ਹੋ ਗਿਆ, ਗੁੱਸੇ 'ਚ ਹੀ ਹੋਈ ਫਿਰਦਾ ਤੂੰ?
ਮੈਂ ਨਹੀਂ ਉਤਰਦਾ, ਮੈਂ ਨਹੀਂ ਉਤਰਦਾ, ਜਾਓ ਤੁਸੀਂ।
ਉਹ ਆ ਜਾ, ਉਤਰਿਆ ਆ ਜਾ। ਉਹ ਮੰਨੇ ਨੀ- ਓਏ
ਇਹਦੇ ਅ- ਫੜਾਈ ਮੈਨੂੰ, ਮੈਂ ਇਹਨੂੰ ਦੱਸ ਦਵਾਂ।
ਉਹ ਨਾ, ਉਹ ਨਾ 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 ਨਾ, ਪ੍ਰਾਹੁਣਿਆ ਗਰਮ ਨਹੀਂ ਹੋਣਾ ਤੈਨੂੰ।
ਮੰਗ ਮੈਂ ਇਹ ਤੈਨੂੰ ਦੱਸਤਾ ਮੈਂ।
ਉਹ ਧੀਏ ਤੂੰ ਚੁੱਪ, ਧੀਏ ਚੁੱਪ ਕਰ, ਤੂੰ ਉੱਥੇ ਬੈਠ ਆ ਚੱਲ।
ਆ ਇੰਨੀ ਐਡੀ ਜ਼ਬਾਨ ਲੱਗੀ ਹੋਈ ਆ ਇਹਦੇ, ਚਪੜ ਚਪੜ ਬੋਲਦੀ ਆ ਮੇਰੇ ਨਾਲ।
ਉਹ ਕੋਈ ਨੀ ਪ੍ਰਾਹੁਣਿਆ, ਬੈਠ ਤੂੰ ਪੁੱਤ, ਆ ਬੈਠ, ਚੱਲ ਚੱਲ ਪ੍ਰਾਹੁਣਿਆ ਆ ਜਾ ਤੂੰ। ਆ ਧੀਏ ਮੜੀ ਮੰਜੀ ਡਾ।
ਜ਼ਬਾਨ ਬਹੁਤ ਬੜੀ ਲੱਗੀ ਹੋਈ ਆ ਇਹ, ਬਰਾਬਰੀ ਕਰਦੀ ਆ ਮੇਰੀ ਇਹ।
ਉਹ ਕੋਈ ਨੀ ਪ੍ਰਾਹੁਣਿਆ, ਤੂੰ ਤਪਿਆ ਹੀ ਆਈ ਜਾਂਦਾ, ਕੀ ਹੋ ਗਿਆ ਤੈਨੂੰ?
ਮੈਂ ਦੁਖੀ ਬਹੁਤ ਆ ਮੈਂ ਤੋਂ, ਮੈਂ ਨਹੀਂ ਰੱਖਣੀ ਰੁੱਖਣੀ ਇਹ, ਛੱਡਣ ਆਇਆ ਮੈਂ।
ਚੱਲ ਉਹ ਕੁਛ ਨੀ ਹੋਇਆ ਮੈਨੂੰ। ਉਹ ਪ੍ਰਾਹੁਣਿਆ ਕੀ ਗੱਲਾਂ ਕਰੀ ਜਾਂਦਾ ਤੂੰ, ਆਏ ਕਿਵੇਂ ਕਹੀ ਜਾਂਦਾ ਸਾਡੀ ਧੀ ਨੂੰ?
ਮੈਂ ਨਹੀਂ ਰੱਖਣੀ, ਤੁਹਾਨੂੰ ਦੱਸਤਾ ਮੈਂ।
ਹਾਂ, ਰੱਖਣੀ ਰੁੱਖਣੀ ਨੀ ਆਈ, ਨਾਲ ਹੀ ਲੈ ਕੇ ਜਿਵੇਂ ਲੈ ਕੇ ਆਇਆ, ਇੱਕ ਨੀ ਲੈ ਕੇ ਜਾਣੀ ਨਾਲ ਇਹ। ਹਾਂ, ਜਵਾਨ ਤਾਂ ਤੇਰੇ ਵੀ ਲੱਗੀ ਹੋਈ ਆ ਹੁਣ, ਜਵਾਨ ਤਾਂ ਸਾਰੇ ਲੱਗੀ ਹੋਏ ਆ।
ਜ਼ਬਾਨ ਤਾਂ ਦੇਖ ਤੂੰ ਇਹਦੇ ਕਿੱਡੀ ਲੱਗੀ ਆ। ਤੁਸੀਂ ਬੇਇੱਜ਼ਤੀ ਕਰਨ ਨੂੰ ਬੁਲਾਇਆ ਮੈਨੂੰ, ਬੇਇੱਜ਼ਤੀ ਕਰਨ ਨੂੰ ਬੁਲਾਇਆ ਉਰੇ।
ਚੱਲ ਤੂੰ ਬੈਠ ਪੁੱਤ ਬੈਠ, ਜਦ ਤੂੰ ਵੀ, ਅਹ, ਚੱਲ ਪਾਣੀ ਪੂਣੀ ਲੈ ਕੇ ਪ੍ਰਾਹੁਣੇ ਵਾਸਤੇ, ਚੱਲ ਚੱਲ ਪਾਣੀ ਚਾਹ ਬਣਾ ਕੇ ਲੈ ਕੇ ਆਓ। ਹੋਰ ਸੁਣਾ ਫਿਰ ਪ੍ਰਾਹੁਣਿਆ। ਆ ਹੋਰ ਦੱਸ ਪੁੱਤ।
ਬਸ ਚੱਲੀ ਜਾਂਦਾ ਕੰਮ ਨੂੰ, ਕਿਹੜਾ ਤੁਸੀਂ ਮਿੱਲ ਖੋਲ ਕੇ ਦਿੱਤੀ ਮੈਨੂੰ।
ਉਹ ਪ੍ਰਾਹੁਣਿਆ ਹੁਣ ਜਿੰਨੀ ਕੁ ਸਾਡੀ ਔਕਾਤ ਸੀ ਭਾਈ ਕਰਕੇ ਹੀ ਦਿੱਤਾ, ਹੁਣ ਅਸੀਂ ਤਾਂ ਕੁੜੀ ਲਈ ਆਪ ਚੰਗਾ ਸੋਚਦੇ ਆ ਹੁਣ ਯਾਰ, ਐਂ ਥੋੜੀ ਹੁੰਦਾ ਪ੍ਰਾਹੁਣਿਆ।
ਉਹ ਜਿਹੇ ਜੀ ਮੇਰੇ ਪੱਲੇ ਪਾਈ ਆ, ਮੇਰੇ ਕੋਲ ਜਿਹੜੇ ਡੇਢ ਕਿੱਲੇ ਨੇ ਉਹ ਵੀ ਪਕਾ ਦੇਣਾ ਮੇਰਾ, ਮੈਂ ਤੁਹਾਨੂੰ ਦੱਸਤਾ।
ਉਹ ਪ੍ਰਾਹੁਣਿਆ ਤੂੰ ਤਾਂ ਯਾਰ ਕੁੜੀ ਦੀ ਬਾਤ ਪਿਆ ਰਹਿਣਾ ਯਾਰ ਚੌਵੀ ਘੰਟੇ ਯਾਰ।
ਬਾਅਦ ਕੀ ਮੈਂ ਸਵੇਰੇ ਉੱਠ ਕੇ ਨਾ ਮੈਨੂੰ ਚਾਹ ਮਿਲਦੀ ਨਾ ਰਾਤ ਨੂੰ ਮੈਨੂੰ ਰੋਟੀ ਮਿਲਦੀ ਹੈ।
ਗੱਲ
ਜੇ ਮੈਂ ਆਪੇ ਸਾਰਾ ਕੰਮ ਕਰ ਰਿਹਾ ਇਹਨੂੰ ਮੈਂ ਦੱਸ ਕੀ ਕਰਾਉਣਾ ਇਹ ਤੋਂ।
ਚਾਹ ਕਿਉਂ ਨਹੀਂ ਦਿੰਦੀ? ਉਹ ਨਿੰਮੋ ਪੁੱਤ ਉਰੇ ਆ, ਨਿੰਮੋ ਪੁੱਤ ਉਰੇ ਆ।
ਆ ਪੁੱਛ ਲੈ ਪਲੱਗ ਲਿਆ ਉਹਨੂੰ।
ਅਰੇ ਡਾਂਗ ਰੱਖਣ ਦੇ ਇੱਕ ਮਿੰਟ। ਉਰੇ ਆ,
ਆਕੜ ਦੇ ਕੇ ਨਿਕਲਣੇ ਨਹੀਂ ਇਹਨੇ ਅੰਦਰੋਂ, ਬੈਠ ਗਈ ਹੋਣੀ ਆ ਅੰਦਰ, ਲਟ ਗਈ ਹੋਣੀ ਆ, ਆਪ ਬਾਹਰ ਬਿਠਾਤਾ, ਆਪ ਏਸੀ 'ਚ ਬਹਿ ਗਈ ਹੋਣੀ ਆ ਅੰਦਰ।
ਉਹ ਆ ਜਾ ਭਾਈ। ਚੱਲ ਕੋਈ ਨੀ ਪ੍ਰਾਹੁਣਿਆ, ਗੁੱਸਾ ਨਹੀਂ ਕਰੀਦਾ।
ਨਾਲੇ ਆਹ ਆਹ ਕਿੱਥੋਂ ਤੁਹਾਨੂੰ ਕਿੱਥੋਂ ਸਾਲਾ ਖਜ਼ਾਨਾ ਲੱਭਿਆ ਤੁਹਾਨੂੰ ਇੰਨਾ ਕੋ ਖੜਾਇਆ?
ਕਿਹੜਾ ਖਜ਼ਾਨਾ ਪੁੱਤ?
ਤੁਹਾਡੇ ਤਾਂ ਮੰਗ ਮਾ ਸਾਈਕਲ ਆਉਂਦਾ ਹੁੰਦਾ ਸੀ ਅੱਗੇ।
ਰੁਕ ਜਾ ਤੂੰ, ਚਾਹ ਪਹਿਲਾਂ ਪ੍ਰਾਹੁਣੇ ਨੂੰ ਦੇ।
ਆ ਆਹ ਆ ਦੇਖ ਲੈ, ਮੈਨੂੰ ਕਹਿੰਦੀ ਡੱਫ ਲਾ। ਇਹ ਲੱਛਣ ਨੇ ਇਹਦੇ।
ਅ ਤੈਨੂੰ ਤੈਨੂੰ ਬੋਲਣ ਦੀ ਅਕਲ ਹੈ? ਖੁੰਡਾ ਮਾਰੂ ਤੇਰੇ ਮੈਂ।
ਬਾਪੂ ਲੈ
ਪ੍ਰਾਹੁਣੇ ਨੂੰ ਕਿਵੇਂ ਬੋਲੀਦਾ?
ਹੂੰ
ਮੂੰਹ ਨਾਲ ਲੱਗੀ ਆ। ਜਾ ਬੈਠ ਉਰੇ, ਵੀ ਗੱਲ ਕਰੀਏ ਤੇਰੇ ਨਾਲ।
ਬਸ
ਸੁੱਟਣ ਤੋੜਨਾ ਖੁੰਡਾ ਤੇ
ਇਹ ਸਿਰ ਚੜਾਈ ਹੋਈ ਆ ਤੁਹਾਡੀ। ਜੇ ਛੋਟੀ ਹੁੰਦੀ ਥੋੜੀ ਚੰਡ ਕੇ ਰੱਖੀ ਹੁੰਦੀ, ਹੁਣ ਇਹੋ ਜਿਹੇ ਲੱਛਣ ਨਾ ਖੜਾਰਦੀ ਇਹ। ਮੈਂ ਤਾਂ
ਆ ਤੇਰੇ ਕਰਕੇ ਇੰਨਾ ਕੋ ਸੁਣਨਾ ਪੈਂਦਾ ਪ੍ਰਾਹੁਣੇ ਤੋਂ, ਨਹੀਂ ਮੈਂ ਅੱਜ ਤੱਕ ਕਿਤੋਂ ਐ ਨਹੀਂ ਸੁਣਦਾ ਹੈਗਾ।
ਢਾਹਾ ਫਿਰ ਨੂੰ ਬਾਪੂ।
ਢਾਲਾ ਇਹਨੂੰ, ਤੈਨੂੰ ਵੀ ਢਾਲਣਾ ਮੈਂ ਨਾਲ ਹੀ।
ਸਾਰਾ ਟੱਬਰ ਲੰਬਾ ਪਾ ਲੈਣਾ ਮੈਂ ਉਹਦੇ, ਦੱਸੀ ਜਾਂਦਾ ਮੈਂ ਐਸ ਐਚ ਓ ਦਾ ਉਹ ਆ ਮੈਂ।
ਉਹ ਠੰਡਾ ਰਹਿ ਪ੍ਰਾਹੁਣੇ, ਠੰਡਾ ਰਹਿ, ਠੰਡਾ ਰਹਿ, ਕੋਈ ਗਰਮ ਨਹੀਂ ਹੋਈਦਾ ਨਾ।
ਕੀ ਠੰਡਾ ਰਹਾ ਮੈਂ?
ਓ ਕੀ ਹੋ ਗਿਆ ਤੂੰ ਮੈਨੂੰ ਇਹ ਗੱਲ ਤਾਂ ਦੱਸ ਇੱਕ ਵਾਰ।
ਆ ਇਹਦਾ ਮੈਂ ਚਾਰ ਪਾਉਣਾ ਜਦ ਮੈਨੂੰ ਨਾ ਰੋਟੀ ਮਿਲੇ, ਨਾ ਮੈਨੂੰ ਚਾਹ ਮਿਲੇ, ਨਾ ਸਾਲਾ ਕੱਪੜਾ ਧੋਤਾ ਹੋਇਆ ਮਿਲੇ। ਮਹਿਕਮੇ 'ਚ ਪਤਾ ਕਿੰਨੀ ਬੇਇੱਜ਼ਤੀ ਹੁੰਦੀ ਆ ਮੇਰੀ।
ਰੋਟੀ ਦਿੰਦੀ ਨਹੀਂ ਹੈਗੀ ਇਹ? ਰੋਟੀ ਦਿੰਦੀ ਨਹੀਂ ਹੈਗੀ ਇਹ?
ਰੋਟੀ ਕੀ ਦਿੰਦੀ ਆ ਪੁੱਛ ਲੈ, ਬਾਰਾਂ ਵਜੇ ਤਾਂ ਉੱਠਦੀ ਆ।
ਰੋਟੀ ਕਿਉਂ ਨਹੀਂ ਦਿੰਦੀ ਇਹਨੂੰ?
ਬਾਪੂ ਨੇ ਤੇ ਕਦੇ ਕੁਛ ਹੈ ਨਹੀਂ, ਨੰਗ ਨੇ ਇਹ ਨੰਗ।
ਲੈ
ਕੀ ਬੋਲੀ ਇਹ?
ਨੰਗ
ਘਰੇ ਦਾ ਤੁਹਾਡੇ ਕੁਝ ਹੁੰਦਾ ਨਹੀਂ, ਧੀ ਮੇਰੀ ਤੁਸੀਂ ਬੋਲੀ ਜਾਂਦੇ ਹੋ ਸਾਲਿਓ।
ਹੋਰ ਨਾ ਕੁਛ ਕਹਿ ਕੀ ਕਹਿੰਦੀ ਆ, ਕੀ ਨਹੀਂ ਹੈਗਾ ਘਰੇ।
ਹਾਂ
ਕੁਝ ਹੈ ਉਹ ਨਹੀਂ ਕੁਛ ਨਹੀਂ।
ਉਹ ਕਾ ਉਹ ਕਾ ਓਏ ਆਹ, ਉਹ ਕੋਈ ਨਹੀਂ ਪ੍ਰਾਹੁਣਿਆ, ਕੋਈ ਨਹੀਂ, ਉਹ ਕੋਈ ਨੀ ਭਾਈ ਪ੍ਰਾਹੁਣਿਆ, ਕਾਹਨੂੰ ਗੁੱਸਾ ਕਰਦਾ ਯਾਰ
ਜਿਆਦਾ ਡੰਗਰਾਂ ਵਾਂਗੂ ਦਾ ਸਾਲਾ ਡੱਫੀ ਜਾਣਾ ਘਰੇ, ਛਿੱਕੂ ਬਚਣਾ, ਤੁਸੀਂ ਤਾਂ ਸਾਲੇ ਕੰਧਾਂ ਖਾਇਓ ਘਰ ਦੀਆਂ।
ਬੋਲ ਜੇ ਨਾ।
ਤੂੰ ਯਾਰ।
ਐ ਮੈਂ ਵੜ ਦੇਣੀ ਆ, ਮੈਂ ਤੈਨੂੰ ਦੱਸਤਾ, ਅੱਖਾਂ ਕੱਢਦੀਆਂ ਮੇਰੇ ਕਿੰਨੀ।
ਹੁਣ ਖਾਣਾ ਤਾਂ ਹੁੰਦਾ ਹੀ ਆ। ਉਹ ਖਾਣਾ ਤਾਂ ਉਹ ਉਧਰ ਚੱਲ ਆ ਭਾਂਡੇ ਰੱਖਿਆ ਪੁੱਤ ਤੂੰ, ਜਾਂ ਭਾਂਡੇ ਰੱਖਿਆ ਧੀਏ ਨਿੰਮੋ। ਚੱਲ ਚੱਲ ਤੂੰ ਦੱਸ ਪ੍ਰਾਹੁਣਿਆ ਮੈਨੂੰ। ਹਾਂ
ਮੈਂ ਇਹ ਤੋਂ ਬਹੁਤ ਦੁਖੀ ਆ, ਮੈਂ ਨਹੀਂ ਰੱਖਣੀ ਜਿਹੜੀ ਮੇਨ ਗੱਲ ਆ।
ਉਹ ਆਏ ਤਾਂ ਕਿਵੇਂ ਨੀ ਰੱਖਣੀ ਪ੍ਰਾਹੁਣਿਆ, ਹੁਣ ਤੂੰ ਵਿਆਹ ਕੇ ਲੈ ਗਿਆ, ਰੱਖਣੀ ਤਾਂ ਪੈਣੀ ਆ ਤੈਨੂੰ। ਆਏ ਗੁੱਸਾ ਨਾ ਛੱਡ, ਤੂੰ ਆਏ ਦੱਸ ਅੱਜ ਖਾਣਾ ਕੀ ਆ ਫਿਰ? ਬੱਕਰਾ ਬੱਕਰਾ ਧਰ ਲਈ ਅੱਜ?
ਧਰ ਲੋ ਸਾਲੀ ਮੂੰਗੀਓ ਬਣਦੀ ਆ ਅੱਗੇ ਉਰੇ।
ਬਸ ਠੀਕ।
ਜੇ ਬੱਕਰਾ ਮੈਨੂੰ ਲੱਗਦੇ ਥੋੜੇ ਲੱਛਣ ਹੈ ਨਹੀਂ ਬੱਕਰੇ ਵਾਲੇ।
ਉਹ ਨਹੀਂ ਆਏ ਬੱਕਰਾ ਤਾਂ ਨਹੀਂ।
ਸਾਲੇ ਕੁੱਤਾ ਕੱਤਾ ਨਾ ਖਵਾ ਦਿਓ।
ਉਹ ਨਹੀਂ ਪ੍ਰਾਹੁਣਿਆ, ਐ ਜੇ ਨਹੀਂ ਹੈਗਾ ਤੈਨੂੰ ਬੱਕਰਾ ਨਾਲ ਤੈਨੂੰ ਕਿਹੜੀ ਦਾਰੂ ਜੈਮਸਨ ਦੀ, ਜੈਮਸਨ ਉਹ ਮੈਂ ਉੱਥੇ ਦੇਖਿਆ ਸੀ ਜੈਮਸਨ ਪੀਂਦੇ ਆ ਸੀ ਅੱਜ ਕੱਲ।
ਸਾਲਿਓ ਨਾਮ ਕਿੱਥੋਂ ਸੁਣਿਆ ਤੁਸੀਂ ਇਹ? ਨਾਲੇ ਤੂੰ ਆਹ ਕੀ ਦਲਜੀਤ ਬਣਿਆ ਤੂੰ, ਆਹ ਪਾ ਕੇ ਬੂਟ ਜੇ ਬਣਦਾ ਦਲਜੀਤ ਆਪਣੇ ਆਪ ਨੂੰ।
ਉਹ ਉਹ ਇਹ ਤਾਂ ਮੁੰਡੇ ਨੇ ਬਾਹਰੋਂ ਭੇਜੇ ਸੀ।
ਮੁੰਡੇ ਨੇ ਸਾਲਾ ਮੈਨੂੰ ਨਹੀਂ ਸਰਿਆ, ਮੈਂ ਆਹ ਸਾਲੀ ਡੇਢ ਸੌ ਵਾਲੀ ਪਾਈ ਫਿਰਦਾ।
ਉਹ ਪ੍ਰਾਹੁਣਾ ਯਾਰ ਆ ਲੈ ਯਾਰ, ਤੂੰ ਮੇਰੇ ਤਾਰ ਲਾ ਪ੍ਰਾਹੁਣਾ ਯਾਰ, ਆ ਜਾ ਲੈ।
ਸਾਲਟ ਦੇ ਸਾਲੇ ਮੇਰੇ ਬਟਨ ਟੁੱਟੇ ਨੇ ਟੁੱਟੇ ਨੇ।
ਓਏ ਬੜੇ ਟਾਈਮ ਤਰਦੇ ਨਹੀਂ ਹੈਗੇ।
ਥੋੜਾ ਜਿਹਾ ਇੱਕ ਮਿੰਟ, ਫੋਨ ਵੱਜਦਾ ਮੇਰਾ। ਉਹ ਵੱਡੇ ਸਾਹਿਬ ਦਾ ਫੋਨ ਆ ਓਏ।
ਕੀ ਕਹਿੰਦਾ ਇਹ ਹੁਣ?
ਹੈਲੋ, ਹਾਂਜੀ ਸਾਹਿਬ ਜੀ। ਆ ਹਾਂ ਜੀ, ਮੀਟਰ ਕੱਟਣ ਲੱਗਿਆ ਹੋਇਆ ਜੀ, ਆਹ ਤੇ ਕੁੰਡੀ ਚੱਲਦੀ ਸੀ। ਆ ਜੁਰਮਾਨਾ ਪਾਤਾ, ਬਸ ਇਹ ਨਹੀਂ ਸੁੱਕੇ ਨਿਕਲਦੇ ਅੱਜ।
ਕੀ ਕਰੀ ਜਾਂਦਾ ਗੱਲਾਂ ਪ੍ਰਾਹੁਣਾ ਇਹ?
ਬਸ ਠੀਕ ਹੈ ਜੀ।
ਕੀ ਹੋ ਗਿਆ ਪ੍ਰਾਹੁਣਿਆ?
ਉਹ ਕਿੱਥੇ ਬਹਾਨਾ ਲੈ ਕੇ ਆਏ, ਇਹਦੇ ਅੱਗ ਲੱਗੀ ਹੋਈ ਸੀ ਮਿਲਣ ਦੀ ਇਹਦੀ।
ਉਹ ਚੱਲ ਕੋਈ ਨੀ।
ਮੈਂ ਮੀਟਰ ਕੱਟਣੇ ਨੇ ਪਿੰਡ 'ਚ, ਲੋਕੀ ਬਿੱਲ ਹੀ ਭਰਦੇ, ਪਤਾ ਕਿੰਨੀਆਂ ਟੈਨਸ਼ਨਾਂ ਹੁੰਦੀਆਂ ਨੇ ਮੈਨੂੰ।
ਹੂੰ ਚੱਲ ਕੋਈ ਨਹੀਂ, ਬੱਕਰਾ ਬੱਕਰਾ ਮੰਗਾਨੇ ਆ, ਚੱਲ ਮੰਗਾਈਏ ਭਾਈ।
ਚੱਲ ਮੰਗਾ ਲਓ, ਕੀ ਆ? ਛੋਟਾ ਕਿੱਥੇ ਆ?
ਉਹਦਾ ਕਾਲਜ ਗਿਆ ਹੋਇਆ।
ਆਹੋ, ਇਹਨੂੰ ਵੀ ਪੜਾ ਲੈਂਦੇ ਦੋ ਜਮਾਤਾਂ ਪਾਤੀ, ਪੱਥਰ ਮੱਥੇ ਮਾਰਿਆ ਮੇਰੇ।
ਆਹ, ਉਹ ਕੋਈ ਪੜ੍ਹਾਈ ਤੇਰਾ ਹੱਲ ਬੱਕਰੇ ਦਾ ਕੋਈ ਲੱਭਦਾ, ਕੋਈ ਦੇਖਦਾ ਕਿਸੇ।
ਪ੍ਰਾਹੁਣਾ ਕਰਦਾ। ਲੱਭ ਲਿਓ ਬੱਕਰੇ ਹੀ ਲੱਭਿਓ, ਕਦੇ ਕੁਝ ਹੋਰ ਹੀ ਚੱਕ ਕੇ ਖਵਾ ਦੂੰ ਤੁਹਾਡੇ ਤੇ ਸਾਲਾ ਯਕੀਨ ਹੀ ਆ ਵੀ ਨਹੀਂ ਮੈਨੂੰ।
ਉਹ ਨਹੀਂ, ਇੱਥੇ ਉਹ ਹੈਗਾ ਇੱਥੇ ਬੱਕਰੀ ਵਾਲਾ, ਉਹਦੇ ਘਰੋਂ ਲਿਆਉਣਾ ਆਪਾਂ ਚੱਕ ਕੇ।
ਬਿਮਾਰ ਜਿਹਾ ਨਾ ਚੱਕ ਲਈ, ਕਦੇ ਆਪਣੇ ਵਰਗਾ ਹੀ ਚੱਕ ਲਿਆ ਮੈਂ ਬਿੰਗਾ ਜਿਹਾ।
ਯਾਰ ਵਧੀਆ ਲੈ ਕੇ ਆਵਾਂ ਟੌਪ ਦਾ। ਉਹ ਨਹੀਂ, ਟੌਪ ਦਾ ਲੈ ਕੇ ਆਵਾਂ, ਟੌਪ ਦਾ।
ਚੱਲ ਲਿਆ ਲਿਆ
ਨਾਲ ਤੂੰ ਦੱਸ ਜੈਮ ਸੀਨ ਦਾ ਕਰਦੀ ਹੈ ਫਿਰ।
ਆ ਤੂੰ ਲਿਆ ਜਿਹੜੀ ਸਾਲੇ ਉਹ ਪੰਜਾਬ ਦੇ ਤੁਸੀਂ ਦੂਜੀ ਬੋਤਲ ਚ ਚੱਕ ਕੇ ਪਾਉਣੀ ਆ, ਮੈਨੂੰ ਪਤਾ ਤੁਹਾਡਾ।
ਚੱਲ ਉਹ ਕੋਈ ਨਹੀਂ ਭਰਾ, ਗੁੱਸਾ ਨਹੀਂ ਕਰ। ਪਹਿਲਾਂ ਤੂੰ ਨਾ ਐ ਕਰ, ਆ ਪਏ ਨੇ ਉਰੇ, ਉਹ ਛੋਟਾ ਰੱਖ ਗਿਆ ਹੋਣਾ। ਲੈ ਤੂੰ ਵਿਹਲਾ ਬੈਠਾ ਆ ਖਾ ਲੈ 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 ਪ੍ਰਾਹੁਣਿਆ।
ਕੀ ਆ ਇਹ?
ਉਹ ਇਹ ਤਾਂ ਬਾਹਰੋਂ ਆਏ ਨੇ, ਉਹ ਬਾਹਰੋਂ ਆਏ, ਉਹਨੇ ਭੇਜੇ ਜੇ।
ਇਹ ਜਵਾਕ ਲੱਗਦਾ ਮੈਂ ਉਹਨੂੰ। ਅੱਛਾ ਬਾਹਰੋਂ ਟੱਟੂ ਬਾਹਰੋਂ ਆਏ ਨੇ ਇਹ। ਆ ਸਾਲੇ ਅਸੀਂ ਤਾਂ ਊਂ ਨਾ ਖਾਈਏ ਇਹ।
ਉਹ ਉਹ ਆ ਪ੍ਰਾਹੁਣੇ ਖਾ ਕੇ ਦੇਖ ਵਧੀਆ ਵਾ।
ਜਾ ਜਾ ਤੂੰ ਕੋ ਖਾਣ ਨੂੰ ਲੈ ਕੇ ਜਾ ਕੋ ਬੜੇ ਐਵੇਂ ਉਹਨੂੰ ਸੁਣੇਗਾ ਕਰਤਾ ਕੋ ਤੂੰ ਵੀ।
ਚੱਲ ਭਾਈ ਤੇਰੀ ਮਰਜ਼ੀ ਆ ਭਾਈ, ਆ ਮੈਂ ਦੇਖਦਾ ਬੱਕਰੇ ਦਾ ਫਿਰ
ਨਾਲੇ ਉਹਨੂੰ ਫੋਨ ਕਰਦੀ ਛੋੜੇ ਨੂੰ,
ਕਰ ਦਿੰਨਾ, ਕੋਈ ਨਹੀਂ ਆ ਜਾਂਦਾ ਉਹ ਵੀ।
ਛੇਤੀ ਆ ਜਾਵੇਗਾ, ਪ੍ਰਾਹੁਣਾ ਆਇਆ ਘਰੇ।
ਇੱਕ ਤਾਂ ਪ੍ਰਾਹੁਣਾ ਨਹੀਂ ਟਿਕਦਾ ਹੈਗਾ, ਉਹਦੇ ਅੱਗ ਲੱਗੀ ਆ ਖਾਣ ਦੀ ਸਾਰਾ ਦਿਨ।
ਸਾਲੀ ਭੁੱਖ ਲੱਗਿਆ, ਘਰੇ ਸੌਦਾ ਮੁੱਕਿਆ ਪਿਆ। ਚੱਲ ਆਹੀ ਖਾ ਲੈਂਦੇ ਆ।
ਕੀ ਡੱਫਣ ਲੱਗਿਆ ਹੋਇਆ?
ਪਰੇ ਹੋਇਆ ਮੈਨੂੰ ਖੇਜੀ ਨਾ ਚੜਾ, ਪਰੇ ਹੋਇਆ ਮੈਨੂੰ, ਤੈਨੂੰ ਦੱਸਤਾ ਮੈਂ।
ਜੁੱਤੀਆਂ ਨਾ ਖਾ ਲਈ।
ਮੈਂ ਉਰੀ ਵੜ ਦੂੰ, ਇਹ ਨਾ ਸੋਚੀ ਘਰ ਆ ਮੇਰਾ। ਉਰੀ ਲੰਬੀ ਪਾ ਲੈਣੀ ਆ ਮੈਂ, ਵਿੱਚੇ ਤੇਰਾ ਬੁੜਾ ਲੰਬਾ ਪਾ ਲੈਣਾ।
ਇੱਧਰ ਵੀ ਦੇ।
ਪਰੇ ਮਰ।
ਦੇ, ਮੇਰੇ ਬਾਪੂ ਦੇ ਨੇ।
ਤੇਰੇ ਬਾਪੂ ਨੇ ਇਹ ਵੀ ਭੈਣ ਨੂੰ ਮੰਗ ਕੇ ਲਿਆਂਦੇ ਹੋਣੇ ਕਿਤੋਂ।
ਹਾਂ। ਤੁਹਾਡੇ ਵਾਲਾ ਕੰਮ ਨਹੀਂ।
ਕੀ ਤੁਹਾਡੇ ਵਾਲਾ ਨੀ?
ਹਾਂ।
ਹਲੋ ਵਿਹਲੇ ਹੋ, ਇੰਨਾ ਪੈਸਾ ਕਿੱਥੋਂ ਆਇਆ ਤੁਹਾਡੇ ਕੋਲ?
ਦੇਖ ਲੈ, ਕਮਾਈ ਆ, ਵਿਹਲੇ ਨੀ ਤੇਰੇ ਵਾਂਗੂ।
ਮੈਂ ਵਿਹਲੇ ਨੀ, ਹੋਰ ਸਾਲੇ ਬਹੁਤ ਇਹ ਅੰਬਾਨੀ ਦੇ ਮੇਰੇ ਤੋਂ ਸੁਣਦੀਆਂ ਕੁਛ।
ਆ ਬੋਲ ਕੇ ਤਾਂ ਦੇਖ।
ਮੈਂ ਲਾਫੜਾ ਮਾਰੂ ਜੇ ਬਾਹਲੀ ਬੋਲੀ ਆ, ਬਗ ਬਗ ਕੀਤੀ ਆ, ਬਾਹਲੀ ਬਕਵਾਸ ਹੀ ਨਾ ਕਰ ਮੇਰੇ ਨਾਲ।
ਕਿਉਂ?
ਛੋਟੇ ਨੂੰ ਫੋਨ ਕਰ ਚੁੱਪ ਚਾਪ ਚੱਲ।
ਫੋਨ ਨਿਕਾ ਮੇਰੇ ਕੋ।
ਜਿਹੜਾ ਤੈਨੂੰ ਪੰਦਰਾਂ ਸੌ ਲਾ ਕੇ ਮੈਂ ਫੋਨ ਲੈ ਕੇ ਦਿੱਤਾ ਉਹ ਕਿੱਥੇ ਆ?
ਟੱਚ ਲੈਣਾ ਮੈਂ ਤਾਂ।
ਤੈਨੂੰ ਦਮਾ ਟੱਚ ਮੈਂ ਹੁਣੀ।
ਟੱਚ ਲੈਣਾ ਆਈਫੋਨ ਸੋਲਾਂ।
ਟੱਚ ਕਿਹੜਾ ਕਿਹੜਾ?
ਆਈਫੋਨ ਸੋਲਾਂ।
ਸਾਲੇ ਉਹ ਟੱਬਰ ਵੇਖ ਜੂ ਤੁਹਾਡਾ, ਸਾਲੇ ਕਿੱਡੇ ਫੋਨਾਂ ਦੇ ਨਾਮ ਲਏ ਨੇ।
ਆਪਣਾ ਫੋਨ ਦੇ, ਮੈਂ ਫੋਨ ਲੈਣਾ।
ਜਾ ਭੱਜ ਜਾ ਉਰੇ, ਕਰ ਫੋਨ ਉਹਨੂੰ, ਕਹ ਪ੍ਰਾਹੁਣਾ ਆਇਆ।
ਫੋਨ ਤਾਂ ਦੇ। ਠੀਕ ਆ।
ਜਾ ਹੋਇਆ ਦਫਾ, ਸਿਰ ਨਾ ਖਾ ਮੇਰਾ। ਉਹ ਸਾਲੇ ਮੰਗਤੇ ਸਾਲੇ ਦੇ ਕੋਈ ਚੀਜ਼ ਨਹੀਂ ਹੁੰਦੀ। ਹੁਣ ਬੱਕਰਾ ਕਹਤਾ ਬੁੜਾ ਸਾਲਾ ਤੀਹ ਰੁਪਏ ਦੀ ਮੂੰਗੀ ਦੀ ਦਾਲ ਧਰ ਲੈਣੀ ਉਹਨੇ। ਚੱਲ ਐਂ ਜੋ ਪਾਪੜੀ ਵੀ ਖਾ ਲਈਏ, ਹੋਰ ਤਾਂ ਸਾਲੇ ਇਹਨਾਂ ਨੇ ਕੀ ਖਾਣਾ। ਮੰਗਤੇ ਜੀ ਲਹੂ ਬੜਾ ਪੀਤਾ ਮੇਰਾ। ਫੋਨ ਫੜਾਈ ਮੇਰਾ, ਵੇਚ ਬੂਚ ਨਾ ਦਿਓ ਸਾਲੇ, ਯਕੀਨ ਨਹੀਂ ਤੁਹਾਡੇ ਤੇ ਮੈਨੂੰ। ਹਾਲ ਆਰਾਮ ਕਰਾਂ, ਸਾਲੇ ਪਤਾ ਨਹੀਂ ਕਦੋਂ ਕੋ ਲੈ ਕੇ ਆਉਣਗੇ ਖਾਣ ਨੂੰ।
A few moments later.
ਜੇ ਕੋਈ ਸਪਲੀ ਕਢਾਉਣੀ ਮਿੱਠੀਏ ਨੀ, ਅਸੀਂ ਕਾਲਜ ਦੇ ਸਿਰ ਤੋਂ ਜਵਾਨੀ ਵਾਰਤੀ। ਦੱਸ ਜੇ ਕੋਈ ਸਪਲੀ ਕਢਾਉਣੀ ਬੱਲੀਏ ਨੀ, ਅਸੀਂ ਕਾਲਜ ਦੇ ਸਿਰ ਤੋਂ ਜਵਾਨੀ ਵਾਰ। ਉਹ ਹਾਂ ਵੀ ਗੁੱਡੀ ਆਈ ਬੈਠੀ ਆ।
ਹਾਂ, ਮੇਰਾ ਵੀਰਾ ਆ ਗਿਆ ਉਹਦੇ।
ਕੀ ਕੀ ਹਾਲ ਆ ਪ੍ਰਾਹੁਣਿਆ?
ਆਲਾ ਜੱਫੀਆਂ ਲਟ ਲੋ ਰੇ ਸਾਲੇ ਇੱਧਰ।
ਹਾਂ, ਮੇਰਾ ਵੀਰਾ ਆ ਗਿਆ ਉਹਦੇ।
ਗੁੱਡੀ ਦੇਖੀ ਸਾਲੇ, ਪ੍ਰਾਹੁਣਾ ਨਹੀਂ ਦਿਖਿਆ ਤੁਹਾਨੂੰ।
ਉਹ ਕਿਵੇਂ ਆ ਪ੍ਰਾਹੁਣੇ?
ਵਧੀਆ ਵਧੀਆ, ਹੋਰ ਕਿੱਧਰ ਫਿਰੀ ਜਾਂਦਾ?
ਬਸ ਹੀ ਉਧਰੋਂ ਆਇਆ ਤੀ।
ਬੜਾ ਕਮਜ਼ੋਰ ਆ ਦੇਖੀ, ਉਹ ਖਾਣ ਪੀਣ ਨਹੀਂ ਲੱਗ ਗਿਆ?
ਨਹੀਂ ਬਸ। ਨਹੀਂ ਨਹੀਂ, ਜਿੰਮ ਲਾਉਣ ਜਿੰਮ ਲਾਉਣ ਲੱਗ ਗਿਆ ਮੈਂ।
ਲੱਗਦੇ ਨਹੀਂ ਲੱਛਣ ਜੇ ਤੇਰੇ ਮੈਨੂੰ ਠੀਕ ਆ। ਜਿੰਮ ਸਾਲੇ ਤਕੜਾ ਹੋਣਾ ਕਿ ਮਾੜਾ ਹੋਣਾ ਜਿੰਮ ਲਾ ਕੇ?
ਨਹੀਂ।
ਆਹ ਦੇਖ ਲੈ, ਪੁਰਾਣੀਆਂ ਖੁਰਾਕਾਂ ਖਾਧੀਆਂ ਨੇ, ਗੁੱਤ ਤੋਂ ਫੜ ਕੇ ਘੁਮਾ ਦੀਦੀ ਆ।
ਅੱਛਾ, ਠੀਕ ਆ।
ਹਾਂ,
ਲੋਕਾਂ ਦੇ ਸਾਈਡ ਹੋ ਜਾ, ਮੇਰੇ ਵੀਰੇ ਨੇ ਬਹਿਣਾ।
ਆ ਉੱਥੇ ਚਲੇ ਆ।
ਕਿਉਂ?
ਸਾਲੇ ਉਹ ਹੈ ਨਹੀਂ ਉੱਪਰ ਬੈਠਣਾ, ਚੱਲ ਥੱਲੇ।
ਮੰਜੀ ਯਾਰ ਘਰੋਂ ਲੈ ਕੇ ਆਇਆ ਤੂੰ?
ਮੰਜੀ ਮੈਂ ਤੋਂ ਮੱਥੇ ਜੇ ਨਾ ਖਾਲੀ, ਉੱਥੇ ਬਹਿ ਜਾ। ਮਾਰ ਕੇ ਮੁੱਕੀ ਕੰਧ ਨਾਲ ਮੈਨੂੰ, ਚੱਲ ਥੱਲੇ।
ਵੀਰੇ, ਤੂੰ ਕੁਰਸੀ ਤੇ ਬਹਿ, ਮੈਂ ਕੁਰਸੀ ਲੈ ਕੇ ਆਉਂਦੀ ਆ।
ਕੁਰਸੀ ਲਿਆ ਭੈਣੇ।
ਸੋਫਾ ਹੀ ਲਿਆਓ। ਸਾਲੇ ਚੋਚ ਦੇਖ ਕੀ ਕਰਦੇ ਨੇ।
ਲੈ ਵੀਰੇ, ਉਰੇ ਬਹਿ ਜਾ।
ਇੱਕ ਉਹ ਲੰਗੜਾ ਜਿਹਾ ਬੁੜਾ ਜਿਹਾ ਕੱਦਾ ਗਿਆ ਹੋਇਆ ਇਹਨਾਂ ਦਾ, ਬਿਮਾਰ ਜਿਹਾ, ਹਲੇ ਤੱਕ ਉਹਨੂੰ ਬੱਕਰਾ ਨਹੀਂ ਲੱਭਿਆ।
ਇੱਥੇ ਬਹਿਣਾ ਮੈਂ ਭੈਣੇ।
ਬਾਪੂ ਨੂੰ ਨਾ ਬੋਲ ਮੇਰੇ।
ਸਾਰਾ ਟੱਬਰ ਲੰਬਾ ਪਾ ਲੈਣਾ, ਮੈਂ ਦੱਸੀ ਜਾਂਦਾ, ਮੈਂ ਐਮਐਲਏ ਦਾ ਖਾਸ ਬੰਦਾ ਮੈਂ।
ਉਰੇ ਲੱਭਦੇ ਆ ਕੋਈ ਸਾਲਾ, ਪ੍ਰਾਹੁਣੇ ਨੂੰ ਖਿਲਾ ਦਈਏ। ਇੱਥੇ ਤਾਂ ਨਹੀਂ ਕੋਈ ਫਿਰਦਾ ਉਰੇ, ਅੱਗੇ ਦੇਖੇ ਨੇ ਬੜੇ ਫਿਰਦੇ। ਸਾਲਾ ਕਿੱਥੇ ਗਿਆ? ਉਰੇ ਕਿ ਫਿਰਦਾ ਸੀ ਹੁਣ? ਉਹ ਤੇਰੀ ਓਏ, ਸਾਲਾ ਗਾਇਬ ਹੀ ਹੋ ਗਿਆ ਹੈ। ਉਹ ਲੈ, ਹਿਰਨ ਦਾ ਬੱਚਾ ਤਾਂ ਆ ਫਿਰਦਾ। ਲੈ ਅੱਜ ਪ੍ਰਾਹੁਣੇ ਨੂੰ ਕਰਾਉਂਦੇ ਆ ਪਾਰਟੀ। ਉਰੇ ਆ, ਉਰੇ ਆ, ਓ ਚੁੱਪੂ, ਉਰੇ ਆ। ਉਹ ਆ- ਆ- ਆ ਫੜ ਲਿਆ ਓਏ। ਲੈ ਵੀ ਪ੍ਰਾਹੁਣੇ ਨੂੰ ਅੱਜ ਖਿਲਾਈਏ ਫਿਰ। ਆਏ ਹਾਏ, ਉਹਦਾ ਬੱਕਰਾ ਐਨ ਪਲਿਆ ਹੋਇਆ, ਇਹਦਾ ਬਣੂ ਪੰਜ ਛੇ ਜਣਿਆਂ ਦਾ ਚਿਕਨ ਇਹਦਾ। ਲੈ ਵੀ ਪ੍ਰਾਹੁਣੇ ਨੂੰ ਦਿਖਾਈਏ, ਖੁਸ਼ ਹੋ ਜਾਣਾ ਉਹਨੇ। ਓਏ ਓਏ, ਕਾਲਾ ਜੈਡ ਬਲੈਕ ਮਿਲ ਗਿਆ ਹਿਰਨ। ਸਾਲਾ ਜਮਨੂ ਜਿਹਾ ਹੀ ਲੱਗੀ ਜਾਂਦਾ, ਬਾਹਲਾ ਸੋਹਣਾ, ਖਾਣ 'ਚ ਵੀ ਬੜਾ ਸਵਾਦ ਆਊਗਾ। ਆਏ ਪ੍ਰਾਹੁਣਾ ਖੁਸ਼ ਹੋ ਜਾਣਾ ਆਪਣਾ ਅੱਜ।
ਸਰਿਆ ਪਿਆ ਉਹਦਾ ਤਾਂ।
ਲੈ ਵੀ ਪ੍ਰਾਹੁਣੇ ਆ ਆਲੇ, ਤੇਰੇ ਲਈ ਸ਼ਿਕਾਰ ਕਰਕੇ ਲੈ ਕੇ ਆਇਆ ਮੈਂ ਤਾਂ। ਆਏ ਓਏ, ਦੇਖ ਲੈ, ਚਿੱਟਾ ਕਾਲਾ ਬੱਕਰਾ ਲੈ ਕੇ ਆਂਦਾ ਤੇਰੇ ਲਈ। ਆਏ ਓਏ,
ਉਹ ਤੁਹਾਡਾ ਬੁੜਾ ਸਾਲਾ ਪਾਗਲ ਹੋ ਗਿਆ ਤੇ ਐਨਕ ਉਣਕ ਲਵਾ ਦੋਗੇ, ਸਾਲਾ ਕੁੱਤਾ ਚੱਕੀ ਫਿਰਦਾ।
ਆਏ ਓਏ, ਪ੍ਰਾਹੁਣੇ ਹੁਣ ਤਾਂ ਖੁਸ਼ ਹੋ ਜਾ।
ਉਹ ਸਾਲੇ ਕੁੱਤਾ ਮੈਨੂੰ ਪਤਾ ਹੀ, ਤੁਸੀਂ ਸਾਲੇ ਕੁੱਤੇ ਖਾਣ ਵਾਲੇ ਹੀ ਹੋ।
ਓਏ ਓਏ, ਕੁੱਤਾ ਨਹੀਂ ਹੈਗਾ, ਬੱਕਰਾ, ਦੇਖਦਾ ਸਹੀ ਧਿਆਨ ਨਾਲ।
ਕਿੰਨਾ ਤਕੜਾ
ਹਾਂ,
ਸਾਲਾ
ਲੈਗ ਪੀਸ ਦੇਖ,
ਦੱਸ ਪੁੱਤ ਇਹਨੂੰ,
ਆਹੋ
ਲੈਗ ਪੀਸ ਦੇਖਦਾ ਕਿੰਨਾ ਮੋਟਾ।
ਦੱਸ। ਹਾਂ,
ਆਹੋ ਸਾਲਿਆ, ਤੇਰੇ ਤੋਂ ਤਾਂ ਮੋਟਾ ਹੀ ਆ।
ਤਾਂ ਬਹੁਤ ਵਧੀਆ, ਆਪਾਂ ਹੁਣੀ ਤੈਨੂੰ ਕੜਾਹੀ 'ਚ ਧਰਦੇ ਆ।
ਉਹ ਤੂੰ ਲੈ ਆ, ਮੈਂ ਨਹੀਂ ਖਾਣਾ, ਤੂੰ ਚੱਲ ਦਾਲ ਧਰ ਲੈ। ਸਾਲੇ ਪਾਗਲ, ਸਾਲਾ
ਇਹੋ ਜਿਹਾ ਮਿਲਿਆ
ਓਏ ਪੁੱਤ, ਇਹਨੂੰ ਲੈ ਫੜ ਕੇ ਨਾ ਇਹਨੂੰ ਰੱਖ ਫਰਿੱਜ 'ਚ, ਇਹਨੂੰ ਮੈਂ ਵੱਢ ਕੇ ਰੱਖ ਇਹਨੂੰ।
ਪਾਗਲ ਟੱਬਰ ਪੈ ਗਿਆ ਮੱਥੇ ਮੇਰੇ।
ਹਾਂ ਚੱਲ
ਸਾਲਾ ਪਾਗਲ ਟੱਬਰ ਮੱਥੇ ਪੈ ਗਿਆ ਮੇਰੇ, ਭੈਣ ਉਹ ਪੱਲੇ ਪਾਤਾ।
ਆਹ, ਹੁਣ ਤਾਂ ਪ੍ਰਾਹੁਣਾ ਖੁਸ਼ ਹੋ ਜਾ ਤੂੰ, ਐਡਾ ਬੱਕਰਾ ਸ਼ਿਕਾਰ ਕਰਕੇ ਲੈ ਗਿਆ ਜੰਗਲਾਂ 'ਚੋਂ।
ਖੁਸ਼ ਹੋਇਆ। ਉਹ ਤੂੰ ਫੋਨ ਕਰ ਦੇ, ਸਾਲਾ ਕੁੱਤਾ ਚੱਕ ਲਿਆ ਇਹੋ ਜਿਹਾ।
ਉਹ ਪ੍ਰਾਹੁਣਿਆ, ਬੱਕਰਾ ਏ ਬੱਕਰਾ, ਕਦੇ ਖਾਦਾ ਹੋਵੇ ਤੁਸੀਂ?
ਤੈਨੂੰ ਮੈਂ ਕੀ ਕਿਹਾ?
ਕੀ?
ਤੁਸੀਂ
ਇਹਨੂੰ ਤੋੜ ਦੇ, ਇਹਨੂੰ ਘਰ ਰੋਟੀ ਬਣਾਉਣਾ, ਮੈਨੂੰ ਭੁੱਖ ਲੱਗੀ ਆ। ਮੈਂ ਇਹਨੂੰ ਭੇਜ, ਮੈਂ ਪੈਣਾ।
ਚਲੋ ਐਂ ਕਰੋ ਫਿਰ, ਤੁਸੀਂ ਬਣਾਓ ਬੱਕਰਾ, ਖਿਲਾਈਏ ਫਿਰ ਪ੍ਰਾਹੁਣੇ ਨੂੰ।
ਸਾਲਾ ਦਿਮਾਗ ਲਹੂ ਕੀਤਾ।
ਰਾਤ ਦਾ ਪ੍ਰੋਗਰਾਮ, ਇਹਨੂੰ ਦਾਰੂ ਦੂਰੂ ਪਿਲਾਈਏ। ਚਲੋ ਹੁਣ ਤੇ ਬੱਕਰਾ ਦਾ ਹੋ ਗਿਆ, ਦਾਰੂ ਦਾ ਹੱਲ ਕਰਦੇ ਆ।
ਚੱਲ ਚੱਲ ਉੱਠ,
ਮੇਰਾ ਡਾਂਗ ਕਿੱਥੇ ਗਈ ਮੇਰੀ? ਆਹ ਤੁਰ ਨਹੀਂ ਹੁੰਦਾ। ਪ੍ਰਾਹੁਣਾ ਦਈ ਮਾੜਾ ਜਿਹਾ ਹੱਥ।
ਦਮਾ ਹੱਥ, ਚੱਲ ਦਫਾ ਹੋ ਜਾ।
ਉਹ ਆਇਆ।
ਪ੍ਰਾਹੁਣੇ ਆਏ ਕਰ ਤੂੰ।
ਜਾ ਆਪਾਂ ਕੂਲਰ ਕਾਲਰ ਲਾਓ।
ਆਹ, ਉਹ ਤੂੰ ਆਏ ਕਰ ਪ੍ਰਾਹੁਣੇ, ਅੰਦਰ ਸੌਂ ਜਾ ਫਿਰ।
ਮੈਂ ਨਹੀਂ ਬਹਿਣਾ, ਮੈਂ ਉਰੀ ਪਾਉਂਗਾ। ਭਾਵੇਂ ਉਹ ਅੰਦਰ ਥੋੜੀ ਸਾਲੀ ਸਮੈਲ ਮਾਰਦੇ ਸਾਲੇ ਨੂੰ ਆਉਂਦੇ ਨਹੀਂ ਵਾਸਤਾ ਮੇਰੇ ਕਿਧਰ ਨਹੀਂ ਸੱਪ ਲੜਦਾ,
ਉਹ ਮੱਛਰ ਲੜ ਜਾਣਾ ਤੇਰੇ ਮੱਛਰ। ਆ ਦੇਖ ਲੈ ਝਾੜੀ ਚੋਂ ਸੱਪ ਨਿਕਲ ਕੇ ਜੇਬ 'ਚ ਵੜ ਜਾਣਾ।
ਜੇਬਾਂ 'ਚ ਸੱਪ ਰੱਖੀ ਦੇਣੇ ਅਸੀਂ। ਦਿਖਾਵਾਂ ਹੱਥ ਨਾਲ ਵਾਲੀ ਕੋ ਲੜਾ ਲੇਗਾ ਬਈ ਉਰੇ।
ਓਏ ਜੇਬ 'ਚ ਕੀ ਚ ਭੂੰਡ ਰੱਖਿਆ ਤਾਂ ਫਿਰ
ਅਸਲਾ ਜੇਬ 'ਚ ਵਿੱਚ ਜੀ ਗੋਲੀ ਕੱਢ ਦੂੰ ਪੂਰੇ ਟੱਬਰ ਦੇ।
ਉਹ ਕਦੇ ਨੀ ਤੇਰੇ ਅਸਲਾ ਤੇਰੇ ਸਾਲੇ ਦੇ ਅੱਗ ਲੱਗਦੀ ਆ ਅਸਲੇ ਨੂੰ ਤੇਰੇ।
ਜਾ ਤੁਰ ਜਾ ਤੁਰ ਜਾ, ਸਾਲਾ ਮੁਰਗਾ ਇਹ ਆ।
ਬਈ ਲੋਠੀ ਨਹੀਂ ਹੈਗੀ ਮੇਰੇ ਕੋਲ, ਸਾਲੇ ਦੇ ਮਾਰਨੀ ਆ ਸਿਰ 'ਚ ਮੈਂ।
ਉਹ ਜਾ ਓਏ ਸਾਲਿਆ ਮਰ ਜਾਏਗਾ ਮੇਰੇ ਹੱਥੋਂ, ਢਾਈ ਸਾਹ ਨੇ ਤੇਰੇ 'ਚ।
ਉਹ ਪੁੱਤ ਨੂੰ ਸਮਝਾ ਇਹਨੂੰ, ਇਹ ਬੜੇ ਨੂੰ ਕਹੇ ਬੋਲਦਾ ਇਹ।
ਆ ਸਾਲੀਆਂ
ਔਖਾ ਨਾ ਹੋਈ ਪਰੌਣਿਆ, ਘਰੇ ਸਾਡੇ ਹੀ ਆਇਆ ਹੋਇਆ।
ਉਹ ਤੁਰ ਜਾ ਤੁਰ ਜਾ ਤੁਰ ਜਾ, ਮੈਂ ਸਾਲੇ ਸਾਰੇ ਲੰਬੇ ਪਾ ਲੈਣੇ ਨੇ ਮੈਂ ਉਰੇ।
ਸਾਲੇ ਦੇ ਆਹੀ ਬੈਲਟ ਲਾ ਕੇ ਮਾਰੂ।
ਖੜ ਜੋ, ਜਾਂਦੇ ਹੋ ਕਿ ਨਹੀਂ? ਉੱਠਾਂ ਫਿਰ ਮੈਂ ਸਾਲੇ ਬਾਂਦਰ
ਉਹ ਪਰੌਣਿਆ ਬਾਂਦਰ ਕਿਹਨੂੰ ਕਹਿਣਾ ਓਏ?
ਤੇਰੀ ਉਹ ਤੂੰ ਜਾਣਦਾ ਨਹੀਂ ਸਾਲਾ, ਫੜਾਈ ਉਰੋਂ ਮੈਨੂੰ। ਖੜ ਜਾ ਸਾਲੀ ਗੋਲੀ ਵਿੱਚ ਹੀ ਕੱਢਦਾ ਅੱਜ ਤੇ ਮੈਂ ਬਾਂਦਰ ਜਿਹੇ ਦੇ ਮੈਂ ਮਾਰ ਦੇਣਾ ਟਕਾ ਲੈ ਇਹਨੂੰ।
ਪ੍ਰਾਹੁਣਿਆ ਕੀ ਹੋ ਗਿਆ, ਕੀ ਹੋ ਗਿਆ? ਉਹ ਨਾ ਸਾਡਾ ਬੁੜਾ ਨਾ ਮਾਰਦੀ, ਉਹ ਨਾ ਉਹਦੇ ਸਿਰ ਤੇ ਪੈਨਸ਼ਨ ਖਾਂਦੇ ਅਸੀਂ, ਰਹਿਣ ਦੇ,
ਸਾਲਾ ਬਿੰਗਾ ਇਹ ਆ, ਦੇਖ ਲੈ ਮੇਰੇ ਨਾਲ ਪੰਗੇ ਲੈਂਦਾ।
ਉਹਨੂੰ ਨਾ ਮਾਰਦੀ ਤੂੰ।
ਅਕਲ ਉਕਲ ਨਹੀਂ ਹੈਗੀ, ਸਮਝਾ ਲੈ ਇਹਨੂੰ, ਪੰਗੇ ਲੈਂਦਾ ਪ੍ਰਾਹੁਣੇ ਨਾਲ।
ਕੋਈ ਨਾ ਕੋਈ ਨਾ, ਠੰਡਾ ਰਹਿ, ਠੰਡਾ ਰਹਿ।
ਹੋਰ ਕੀ ਕਰਦਾ?
ਕੁਛ ਨੀ, ਬਸ ਉਧਰੋਂ ਆਇਆ ਤੀ ਮੈਂ ਤਾਂ।
ਚੱਲ ਬਹਿ ਜਾ, ਤੱਤਾ ਹੋਣਾ ਹੀ ਆ ਸਾਲੇ, ਸਮਝਦੇ ਨਹੀਂ ਕੁਝ।
ਤੂੰ ਤਾਂ ਯਾਰ ਤੱਤਾ ਹੀ ਹੋ ਜੰਨਾ।
ਪ੍ਰਾਹੁਣੇ ਨੂੰ ਸਾਲੇ ਸਰਬਾਲਾ ਹੀ ਸਮਝੀ ਜਾਂਦੇ ਨੇ।
ਕੋਈ ਨਾ ਯਾਰ, ਤੈਨੂੰ ਬੱਕਰਾ ਖਿਲਾਉਂਦੇ ਜਿਹੜਾ ਲੈ ਕੇ ਆਇਆ ਤੀ।
ਆਹੋ ਦੇਖਦਾ ਸਾਲੇ ਕੁੱਤਾ ਵੱਢ ਦੇਣਾ ਤੁਸੀਂ।
ਬੱਕਰਾ ਯਾਰ ਉਹ ਤੈਨੂੰ ਨਹੀਂ ਦਿਖਦਾ।
ਉਹ ਧਰ ਲੋ ਸਾਲਾ ਖਾ, ਸਾਨੂੰ ਕਿਹੜਾ ਪਾ ਲੈਣਾ। ਦੋ ਪੈਗ ਲਵਾ ਦਿਓ ਘੈਂਟ ਜਿਹੇ ਛੱਡਣਾ ਕੁਛ।
ਹਾਂ ਖਿਲਾਉਂਦੇ ਆ ਯਾਰ ਤੈਨੂੰ, ਬਣਾਉਂਦੇ ਆ,
ਚੱਲ ਐਂ ਕਰ, ਬੋਤਲ ਕਿਹੜੀ ਲੈ ਆਉਣੀ ਆ?
ਬੋਤਲ ਲਿਆਉਂਦੇ ਆ,
ਲੈ ਆਉਨੇ ਆ ਨੀ, ਦੱਸੋ ਲੈ ਕੇ ਕਿਹੜੀ ਆਉਣੀ ਆ? ਨਹੀਂ ਮੈਂ ਹੀਲਾ ਕਰਾਂ।
ਲਿਆਉਂਦੇ ਆ ਯਾਰ, ਸਬਰ ਰੱਖ,
ਬੁੜੇ ਨੂੰ ਫੋਨ ਕਰ ਉਹਨੂੰ, ਜੇ ਨਾ ਆਈ ਮੈਂ ਬੱਕ- ਬੱਕਰਾ ਨਾ ਆਇਆ ਮੈਂ ਬੁੜਾ ਪਾੜ ਲੈਣਾ ਉਰੇ ਸਾਹਮਣੇ, ਉਰੀ ਮੈਂ ਛਕ ਜਾਣਾ।
ਕਰ ਦਿੰਨਾ ਮੈਂ ਯਾਰ। ਠੰਡਾ ਰਿਹਾ ਕਰ ਯਾਰ, ਕੋਈ ਨਾ ਯਾਰ, ਠੰਡਾ ਰਿਹਾ ਕਰ ਤੂੰ।
ਚੱਲ ਦੇ ਕੇ ਯਾਰ ਪਵਾਂ ਮੈਂ।
ਚੱਲ ਆਉਂਦਾ ਯਾਰ ਬੁੜਾ ਦਾਰੂ ਲੈ ਕੇ, ਆਪਾਂ ਲਾਉਂਦੇ ਆ ਪੈਗ।
ਹਾਂ ਕਰੋ ਕਰੋ ਤਿਆਰ ਕਰੋ ਸਮਾਨ ਬੱਤਾ।
ਕੋਈ ਨਾ ਕੋਈ ਨਾ ਕਰਦੇ ਆ, ਚੱਲ ਪੈ ਜਾ ਯਾਰ ਤੂੰ,
ਚੱਲ ਦੇਖੀ ਮਾੜਿਆ, ਸਾਲਿਆਂ ਨੇ ਲਹੂ ਪੀ ਲਿਆ ਮੇਰਾ। ਠਾਲ ਦਿਓ ਕਦੇ ਸਾਲੇ, ਸਵੇਰੀ ਠਾਲੋ।
ਕੋਈ ਨਾ ਕੋਈ ਨਾ।
ਸਾਲੇ ਮਾੜੀਆਂ ਜਾਤਾਂ।
A few moments later.
ਉਹ ਤੁਹਾਡਾ ਬੁੜਾ ਆਇਆ ਨਹੀਂ ਓਏ, ਮੈਨੂੰ ਲੱਗਦਾ ਉਹ ਰੁੜ ਰੁੜ ਗਿਆ ਮੁਰਗੇ ਦੇ ਚੱਕਰ 'ਚ, ਉਹੀ ਵੱਢਣਾ ਪੈਣਾ ਆਪਾਂ ਨੂੰ ਅੱਜ ਰਾਤ ਨੂੰ।
ਉਹ ਆ ਗਿਆ ਪ੍ਰਾਹੁਣੇ ਆ ਗਿਆ।
ਤੂੰ ਨਹੀਂ ਮਰਦਾ ਓਏ,
ਕਾਹਨੂੰ ਪੁੱਤ ਟੈਨਸ਼ਨ ਲੈਣਾ, ਤੁਹਾਡੇ ਕਰਕੇ ਹੀ ਸਾਰਾ ਕੁਝ ਕਰਦੇ ਆਪਾਂ ਭਾਈ, ਤੁਹਾਡੇ ਕਰਕੇ ਹੀ ਆ।
ਤੂੰ ਨਹੀਂ ਮਰਦਾ, ਬੜੀ ਲੰਬੀ ਉਮਰ ਆ ਤੇਰੀ ਕੰਜਰਾ।
ਲੈ ਖਾ ਪੰਜੀਰੀ ਫਿਰ ਹੁਣ ਤੂੰ। ਲੈ ਆ ਪੰਜੀਰੀ ਬਣਾਉਂਦੀ ਆ ਤੇਰੇ ਲਈ।
ਪੰਜੀਰੀ ਮਾਮਾ ਦੇਖੀ, ਪੰਜੀਰੀ ਨੂੰ ਮੈਂ ਸੰਧਾਰਾ ਲੈ ਗਿਆ।
ਉਹ ਪ੍ਰਾਹੁਣੇ ਆ ਪੰਜੀਰੀ ਮਤਲਬ ਤੈਨੂੰ ਪਤਾ ਮੁਰਗਾ ਆ, ਜਵਾਕ ਬੈਠੇ ਨੇ, ਕਾਹਨੂੰ ਦੱਸੀ ਦਾ।
ਅੱਛਾ ਉਹ ਕੁੱਤਾ ਜਿਹਾ ਨਹੀਂ ਵੜਤਾ ਬਿਮਾਰ ਜਿਹਾ।
ਉਹ ਨਹੀਂ ਨਹੀਂ, ਇਹਦਾ ਜੈਡ ਬਲੈਕ ਆਪਾਂ ਬੱਕਰਾ ਲਿਆਂਦਾ। ਲੈ ਆ ਪੁੱਤ ਪੁੱਤ ਪਾਓ ਪ੍ਰਾਹੁਣੇ ਨੂੰ ਪੈਗ ਪਾਓ।
ਚੱਲ ਆਪਾਂ ਉਹ ਆ ਦੇਖਣ ਨੂੰ ਕੀ ਆ, ਨਾਲੇ ਆਹ ਬੋਤਲਾਂ ਜਗ੍ਹਾ ਤੇ ਪਈ ਆ। ਡਰਦੇ ਹੋ ਘਰੇ ਜਨਾਨੀਆਂ ਤੋਂ ਡਰਦੇ ਹੋ?
ਉਹ ਨਹੀਂ ਪ੍ਰਾਹੁਣਿਆ, ਘਰ ਦੀ ਗੱਡੀ ਹੋਈ ਐ, ਘਰ ਦੀ ਗੱਡੀ।
ਅੱਛਾ ਪਹਿਲੇ ਤੋੜ ਦੀ।
ਹਾਂ ਤੂੰ ਤਾਂ ਹੀ ਕਹਿੰਦੇ ਜੀ ਘਰ ਦੀ ਗੱਡੀ ਆ। ਲੈ ਆ ਥੋੜਾ ਜਿਹਾ ਪਿਆ, ਆਪਾਂ ਵੀ ਖਾ ਲਈਏ।
ਹਾਂ ਸਹੀ ਆ ਸਹੀ ਆ ਸਹੀ ਆ।
ਆਏ ਹਾਏ ਓਏ ਬੜਾ ਟੇਸਟੀ ਬਣਿਆ। ਲੈ ਪੁੱਤ ਚੱਟ ਲਾ ਓਏ।
ਚੜਦਾ ਚੜਦਾ।
ਪ੍ਰਾਹੁਣੇ ਠੀਕ ਆ?
ਸਾਲੀ ਕਰੰਟ ਕੱਢਦੀ ਓਏ।
ਆਈ ਆ ਫਿਰ। ਲਾ ਵੀ ਪੁੱਤ, ਪੀਓ ਭਾਈ।
ਸਾਲੇ ਉਹ ਪੀ ਲੋ, ਮੇਰੇ ਨਾਲੇ ਪੀਣ ਨੂੰ ਮਿਲਣੀ ਆ ਤੁਹਾਨੂੰ, ਕੱਲਿਆਂ ਨੂੰ ਪੀਣ ਪੂਣ ਨੂੰ ਨਹੀਂ ਮਿਲਣੀ, ਮੇਰੇ ਨਾਲ ਹੀ ਮਿਲਣੀ ਆ ਤੁਹਾਨੂੰ।
ਆ ਮੈਨੂੰ ਵੀ ਬੁੜੇ ਨੂੰ ਵੀ ਪਾ ਦੋ। ਆਈ ਆ, ਉਹ ਹੱਥ ਨਹੀਂ ਅੱਡਣਾ ਪੁੱਤ, ਉਰੇ ਕੀ ਭੋਗ ਮਿਲਦਾ?
ਬੁੜਿਆ, ਤੂੰ ਵੀ ਗਲਾਸ ਚੱਕ ਲਾ।
ਹਾਏ ਹਾਏ,
ਪਾ ਦੋ, ਬੁੜੇ ਦੇ ਬੁੜੇ ਹੱਡ ਹੋਏ ਪਏ ਨੇ। ਲੈ ਪਾ। ਖੁਸ਼ਾਂ ਪ੍ਰਾਹੁਣਿਆ?
ਬਸ ਸਹੀ ਆ, ਜਾ ਜਾ ਸਾਰ ਤਾਂ।
ਹੁਣ ਸਾਰ ਤਾਂ ਨਹੀਂ ਹੈਗਾ ਆ।
ਉਹ ਮੈਨੂੰ ਵੀ ਪਾ ਦੇ, ਕੰਡੇ ਦਾ ਹੀ ਭਰਦੀ।
ਪੰਜ ਸੌ ਦੀ ਤੇਰੇ ਮੁਰਗਾ ਆਇਆ, ਫਿਰ ਤੜਕਾ ਲਾਇਆ, ਫਿਰ ਤੇਲ ਪਾਇਆ ਇਹ ਚ, ਕਿਤੇ ਜਾ ਕੇ ਬਣਿਆ।
ਤੇਲ ਏ ਪੈਂਦਾ ਹੋਰ ਇਹ ਜੇ ਪੈਟਰੋਲ ਪਾਉਣਾ ਹੋਣਾ।
ਪਹਿਲਾਂ ਮੈਂ ਸੋਚਿਆ ਸੀ ਵੀ ਪੈਟਰੋਲ ਪਾ ਹੀ ਦੇਵਾਂ, ਤੇ ਮੈਂ ਕਿਹਾ ਚੱਲ ਆਪਣਾ ਹੀ ਪ੍ਰਾਹੁਣਾ, ਕਾਹਨੂੰ ਧੀ ਦਾ ਘਰ ਖਰਾਬ ਹੋ ਜੂ। ਆਏ ਹਾਏ ਓਏ,
ਆਏ
ਲੈ ਵੀ ਹੁਣ ਦੱਸ ਪ੍ਰਾਹੁਣਿਆ, ਫਿਰ ਤੂੰ
ਪਰੇ ਹੋ ਬੋਏ, ਤੁਹਾਡੇ ਭੂ ਫੁੱਫੜ ਨੂੰ ਵੀ ਕਰਦਾ।
ਸਾਡੀ ਕੁੜੀ ਨੂੰ ਤੰਗ ਕਰੂੰਗਾ ਤੂੰ? ਐਂ ਦੱਸ ਹੁਣ,
ਖੜੋ ਤੁਸੀਂ ਤੋਂ
ਇਹ ਤੂੰ ਕਰਕੇ ਦਿਖਾ ਹੁਣ ਤੰਗ। ਹੁਣ ਨਾ ਜਾਨ ਆ ਗਈ ਮੇਰੇ ਚ, ਐ ਨਾ ਕਹਿਦੀ ਹੁਣ।
ਬੁੜਿਆ, ਪੰਗਾ ਨਾ ਲੈ, ਦੋ ਮਿੰਟ ਰੁਕ।
ਉਹਦਾ ਖੁੰਡਾ ਫੇਰੂ ਹੁਣ ਤੇਰੇ ਮੈਂ ਖੁੰਡਾ।
ਫੜ ਓਏ।
ਦੋ ਦਿਨ ਨੀਲ ਨਹੀਂ ਜਾਣੇ ਤੇਰੇ ਉੱਤੇ, ਮੈਂ ਦੱਸਤੀ ਗੱਲ।
ਓਏ ਦੋ ਮਿੰਟ ਗੱਲ ਸੁਣ ਮੇਰੀ। ਕੀ ਤਕਲੀਫ ਆ?
ਇਹ ਗੱਲ ਤਕਲੀਫ ਦਾ ਪੁੱਤ ਮੈਨੂੰ ਤੇਰੇ ਤੋਂ ਬਹੁਤ ਆ।
ਤਕਲੀਫ ਦੱਸ ਤੈਨੂੰ। ਤੂੰ ਮੁੱਦੇ ਦੀ ਗੱਲ ਤੇ ਆ, ਗੱਲ ਕੀ ਆ?
ਮੁੱਦੇ ਮਾਦੇ ਛੱਡ, ਹੁਣ ਤੇਰੇ ਕੱਢਣੇ ਆਪਾਂ ਮੁੱਦੇ। ਤੂੰ ਤੂੰ ਥੋੜਾ ਕਾਇਮ ਹੋ ਮਾੜਾ ਜਿਹਾ ਹੁਣ।
ਤੈਨੂੰ ਪਤਾ ਕਿਹੜੀ ਬਲੱਡ ਲਾਈਨ ਆ ਸਾਡੀ?
ਕਿਹੜੀ ਆ ਉਹ ਪੋਜ਼ਿਟਿਵ?
ਮੇਰਾ ਸਮਾਨ ਕਿੱਥੇ? ਉਹ ਸਾਲੇ ਚੋਰੋ, ਸਮਾਨ ਨਾ ਚੱਕ ਲਿਓ ਮੇਰਾ।
ਉਹ ਕਿਤੇ ਅਸੀਂ ਚੋਰ ਲੱਗਦੇ ਆ ਤੈਨੂੰ ਸ਼ਕਲੋਂ ਪ੍ਰਾਹੁਣਿਆ?
ਸਾਲੇ ਉਹ ਚੋਰੋ, ਗੱਲ ਸੁਣੋ ਮੇਰੀ, ਪੰਗਾ ਨਹੀਂ ਲੈਣਾ ਮੇਰੇ ਨਾਲ, ਸਮਝ ਗਏ?
ਹਾਂ। ਠੀਕ ਆ, ਠੀਕ ਆ ਪ੍ਰਾਹੁਣੇ, ਉਹ ਬਸ। ਉਹ ਬੱਸ ਕਰੋ, ਪ੍ਰਾਹੁਣੇ ਨੂੰ ਛੱਡ ਦੋ। ਓਏ ਪ੍ਰਾਹੁਣੇ ਨੂੰ ਛੱਡੋ, ਰੱਖੋ ਰੱਖੋ।
ਪ੍ਰਾਹੁਣਾ ਪ੍ਰਾਹੁਣਾ ਜੀ ਨੇ ਬਹੁਤ ਪੀ ਲਈ।
ਓਏ ਕੱਢ ਕੱਢ, ਢਿੱਡ ਚੋਂ ਕੱਢ ਉਹਨੂੰ, ਪ੍ਰਾਹੁਣੇ ਨੂੰ ਪਿਲਾਉਣੀ ਆ। ਰੱਖੋ, ਪ੍ਰਾਹੁਣੇ ਨੂੰ ਪਿਲਾਉਣੀ ਆ ਤਾਂ ਆਪਾਂ ਝੂਠ ਨਹੀਂ ਨਹੀਂ,
ਪ੍ਰਾਹੁਣਾ ਜੀ ਨੇ ਬਹੁਤ ਪੀ ਲਈ।
ਸਾਲਿਓ ਜੂਠੀ ਵੀ ਹੂੰ ਤੁਹਾਡੀ ਮੈਂ।
ਉਹ ਨਹੀਂ, ਝੂਠੀ ਨਹੀਂ, ਸੁੱਚੀ ਆ ਪ੍ਰਾਹੁਣਾ।
ਚੱਕ ਲਓ ਇਹਨੂੰ, ਨਵੀਂ ਲੈ ਜਾਓ।
ਚੱਕ ਲੈ। ਉਹ ਪੈਸੇ ਨਹੀਂ ਹੈਗੇ ਤਾਂ ਆਪ ਕਹਿ ਕਮੇਟੀ ਨਿਕਲੀ ਸੀ, ਉਹ ਤੋਂ ਤਾਂ ਇਹ ਲੈ ਕੇ ਆਇਆ ਬੋਤਲ ਅਸੀਂ।
ਚੱਕ ਦਿਓਗੇ, ਕੱਢਾਂ ਫਿਰ ਡੱਬ ਚੋਂ ਕੱਢਾਂ?
ਨਾ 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 ਪ੍ਰਾਹੁਣਾ ਨਾ।
ਕੱਢ ਦਵਾਂ? ਦੱਸ ਦੋ, ਲਾਸ਼ਾਂ ਵਿਛਾ ਦੂੰ ਮੈਂ ਪੂਰੇ ਪਿੰਡ 'ਚ।
ਨਹੀਂ, ਉਹ ਇੰਨਾ ਨਹੀਂ ਪ੍ਰਾਹੁਣਿਆ, ਉਹਦਾ ਪਤਾ ਹਾਂ।
ਨਾਲੇ ਪਤਾ ਤੁਹਾਨੂੰ ਮੇਰਾ, ਮੇਰਾ ਬਾਪ ਬਦਮਾਸ਼ ਥਾ।
ਕਿਹੜਾ ਬਿੱਲਾ ਬਦਮਾਸ਼?
ਸਾਲਾ ਪਾਗਲਾ, ਤੁਹਾਡਾ ਬੁੜਾ ਚੱਕ ਲੈਣਾ ਮੈਂ ਅੱਜ।
ਉਹ ਬਿੱਲਾ ਬਦਮਾਸ਼ ਵੀ ਚੱਲਦਾ ਚੀਮਾ ਬਾਈ ਨਹੀਂ ਕਦਾ।
ਤੈਨੂੰ ਬੁਲਾਵਾਂ ਤੈਨੂੰ ਚੀਮਾ ਬਾਈ, ਮੈਂ ਵੱਡਾ ਬੱਲੇ ਬਦਮਾਸ਼ ਦਾ।
ਉਹ ਪੁੱਤ ਫੇਰ ਤੂੰ ਗਰਮ ਹੋ ਗਿਆ ਯਾਰ, ਲੈ ਉਹੀ ਗੱਲਾਂ ਤੇਰੀਆਂ ਯਾਰ।
ਮੈਂ ਤੈਨੂੰ ਦੱਸਿਆ, ਮੇਰਾ ਬਾਪ ਬਦਮਾਸ਼ ਥਾ, ਮੇਰਾ ਦਾਦਾ ਬਦਮਾਸ਼ ਥਾ, ਮੈਂ ਵੀ ਬਦਮਾਸ਼।
ਅੱਛਾ, ਪਰਚੇ ਤਾਂ ਤੁਹਾਡੇ ਚੋਰਾਂ ਦੇ ਪਏ ਹੋਏ ਨੇ ਸਾਲਿਓ।
ਠੀਕ ਆ। ਆ ਬਿਜਲੀ ਦਾ ਰਿਜ਼ਲਟ ਦਿਖਾਵਾਂ। ਬੁੜਾ ਉਰੇ ਰੱਖ, ਮੈਂ ਮਾਰਨਾ ਅੱਜ, ਵੱਢਣਾ ਮੈਂ ਅੱਜ, ਇਹ ਨਹੀਂ ਮੈਂ ਛੱਡਦਾ।
ਉਹ ਵੱਢਣਾ ਤਾਂ ਵੱਢਣਾ ਹੈ।
ਫੜ ਲੈ ਮੈਨੂੰ, ਫੜ ਲੈ, ਮੈਂ ਮੈਂ ਮਾਰ ਦੇਣਾ ਇਹ।
ਓਏ ਗੰਡਾਸਾ ਮਾਰੂ ਸਾਲੇ ਦੇ।
ਆ ਪ੍ਰਾਹੁਣੇ ਚਾਵਲੀ ਆ ਨਾ, ਗੰਡਾਸਾ ਮਾਰੂ ਹਲਦੇ।
ਮੈਂ ਬੁੜਾ ਲੰਬਾ ਪਾ ਲੈਣਾ, ਸੁਧਾਰ ਲਓ ਇਹਨੂੰ।
ਨਹੀਂ ਯਾਰ, ਉਹ ਉਹੀ ਬੋਲੀ ਜਾਂਦਾ।
ਇਹ ਲੈ ਤਾਂ ਦਲਜੀਤ ਬਣਿਆ ਪਾ ਕੇ ਜੁ- ਜੁੱਤੇ ਹੀ ਆ।
ਇੱਕ ਤਾਂ ਤੈਨੂੰ ਇੰਨਾ ਵਧੀਆ ਸੀ ਚਿਕਨ ਬਣਾ ਕੇ ਦਿੱਤਾ, ਤੂੰ ਹੱਦ ਕਰਦਾ ਕਿ।
ਕੁੱਤਾ ਖਵਾਤਾ ਤੁਸੀਂ ਮੈਨੂੰ।
ਉਹ ਤੈਨੂੰ ਆਹੀ ਖਿਲਾਉਣਾ ਸੀ, ਤੇਰੇ ਲੱਛਣ ਕੁੱਤੇ ਵਾਲੇ ਨੇ।
ਨਹੀਂ ਯਾਰ, ਬਹਿ ਜਾ, ਨਾ।
ਖੜ ਜਾ ਚਾਚੇ ਗਿਆ।
ਉਹ ਕਿਤੇ ਨਹੀਂ ਦਬੀ ਦਾ ਹੁੰਦਾ ਕੋਈ ਨਹੀਂ।
ਅੱਜ ਬਚਣਾ ਨਹੀਂ ਇਹਨੇ, ਮੈਂ ਤੁਹਾਨੂੰ ਦੱਸ।
ਬਹਿ ਜਾ, ਬਹਿ ਜਾ, ਬਹਿ ਜਾ,
ਇਹਦਾ ਟਾਈਮ ਆ ਗਿਆ ਬੁੜੇ ਦਾ, ਲਿਖ ਕੇ ਆ ਗਿਆ।
ਉਹ ਟਾਈਮ ਤੂੰ ਲੈ ਕੇ ਆਇਆ
ਬਹਿ ਜਾ।
ਬੁੜਿਆ, ਤੇਰੀ ਕਿਡਨੀ ਮੈਂ ਤੇਰੇ ਗਲ ਚ ਪਾ ਦੇਣੀ, ਤੈਨੂੰ ਦੱਸਤਾ ਮੈਂ।
ਸੀ। ਆਏ ਤੂੰ ਕੜੇ ਨੂੰ ਹੱਥ ਲਾ ਕੇ ਦੇਖ ਫਿਰ ਦੱਸਾਂ ਤੈਨੂੰ ਮੈਂ, ਕਰੰਟ ਪਤਾ ਕਿੰਨਾ ਮੇਰੇ 'ਚ। ਕੀ ਕਹਿਣਾ?
ਕਰੰਟ ਕਰੰਟ ਕੱਢਾਂ ਟੈਸਟ ਮੈਨੂੰ ਫਿਰ ਜੇਬ ਚੋਂ, ਆਹੀ ਕੰਮ ਆ ਮੇਰਾ।
ਦੱਸ ਤੇ ਗੱਲ, ਪੰਗੇ ਨਾ ਲਈ, ਮੈਂ ਜੌਨਸ ਨੇ ਕੱਲ ਹੀ ਭੜਕਾ ਕੇ ਆਇਆ, ਮੈਂ ਦੱਸਤਾ ਤੈਨੂੰ।
ਸਮਝ ਆ ਲੈ, ਇਹਦੀਆਂ ਮੈਂ ਤਾਰਾਂ ਤੂਰਾਂ ਜੀਆਂ ਸਿੱਧੀਆਂ ਕਰ ਦੇਣੀਆਂ ਨੇ, ਜਿੱਦਣ ਤਾਰ ਨਾਲ ਤਾਰ ਜੁੜ ਗਈ ਡਾ ਦੂੰਗਾ ਫਿਊਜ਼ ਮੁੰਡਿਆ।
ਤਾਰ ਤਾਂ ਨਾ ਮੈਂ ਤੇਰੇ ਆ ਖੁੱਡਾ ਮਾਰ ਕੇ ਬਿੱਗ ਪਾ ਦੇਣਾ ਤੈਨੂੰ, ਮੈਂ ਦੱਸਤੀ ਗੱਲ।
ਇਹਨੂੰ ਦੱਸ ਦੇ, ਤਾਰ ਨਾਲ ਤਾਰ ਜੁੜ ਗਈ, ਫਿਊਜ਼ ਉੜ ਜਾਣਾ ਇਹਦਾ।
ਤੂੰ ਮੈਂ ਲਿਹਾਜ਼ ਕਰੀ ਜਾਂਦਾ ਤੇਰੇ ਨਾਲ ਓਏ।
ਉਹ ਨਾ ਯਾਰ, ਲੜੋ ਨਾ ਯਾਰ ਤੁਸੀਂ।
ਖੜ ਜਾ ਓਏ ਬੁੜਿਆ।
ਇੱਕ ਤੂੰ ਹੈ ਹੀ ਪ੍ਰਾਹੁਣਾ, ਨਹੀਂ ਤੇਰੇ ਵਰਗੇ ਦੇ ਅਸੀਂ ਡਾਂਗ ਪਾਉ ਫਿਰਦੇ ਘਰੇ ਵਾੜ ਕੇ।
ਉਹ ਰਹਿਣ ਦੇ ਯਾਰ, ਰਹਿਣ
ਮੇ- ਮੇਰੀ
ਬੁੜਿਆ, ਬਹਿ ਬਹਿ।
ਬਹਿ ਜਾ, ਬਹਿ ਜਾ, ਠੰਡਾ ਰਹਿ।
ਗੱਲ ਮੇਰੀ ਗੱਲ ਸੁਣ।
ਬੁੜਿਆ, ਬਹਿ।
ਸਾਡੀ ਦਾਰੂ ਪੀ ਕੇ ਸਾਨੂੰ
ਤੁਹਾਡਾ ਬੁੜਾ ਤੁਹਾਡਾ ਬੁੜਾ ਗਿਆ,
ਬਹਿ ਜਾ ਯਾਰ, ਲੜੋ।
ਬੋਲਦਾ ਤੂੰ।
ਤੁਹਾਡਾ ਬੁੜਾ ਗਿਆ, ਲਿਖ ਕੇ ਲੈ ਲਾ।
ਆ ਹੋਇਆ ਸਾਡੀ ਦਾਰੂ ਪੀਤੀ ਆ ਤੇ ਸਾਡੀ ਤੇਰੇ ਕਿਡਨੀ ਅਜੇ ਸਾਡੀ
ਯਾਰ ਕਿਹੜੀ
ਏ, ਉਹਨੂੰ ਬਾਹਰ ਕੱਢ ਕੇ ਲਿਆ, ਉਹਨੂੰ ਬਾਹਰ ਕੱਢ ਕੇ ਲਿਆ।
ਦਾਰੂ ਗਈ ਆ। ਆ ਉਹਦੀ ਨਿਕਲਦੀ, ਤੂੰ ਦੱਸ ਕੀ ਕਰੂਗਾ?
ਤੂੰ ਲੈ ਕੇ ਆ ਉਹਨੂੰ ਬਾਹਰ ਆ। ਚੱਕੋ ਇਹਨੂੰ ਪਰੇ ਸਾਲੇ ਨੂੰ।
ਉਹ ਤੈਨੂੰ ਸਾਰੇ ਵਿੱਚੋਂ ਸਾਲੇ ਡਾਂਗ ਮਾਰੂ ਇੱਕ।
ਬਾਬੂ, ਬੁੜਿਆ, ਬਹਿ ਆ।
ਤੇਰੀ ਤੂੰ ਆਇਆ ਓਏ, ਤੂੰ ਆਇਆ ਆਇਆ
ਲੈ
ਉਹ ਨਾ ਯਾਰ, ਨਾ
ਮਾਰ ਲਾ।
ਭੈਣ, ਤੂੰ ਕਿਆ ਕੀ ਕਰ ਲੂਗਾ?
ਪ੍ਰਾਹੁਣਿਆ, ਉਹ ਨਾ ਯਾਰ।
ਰੌਣੇ ਨੂੰ ਸਾਲਿਓ ਲਾਈਟ ਲਈ ਲੈਨੇ ਹੋ।
ਲਾਈਟ ਤੈਨੂੰ ਦੱਸ ਤੇ ਤੇਰੇ ਲਾਈਟ ਵੀ ਲਾ ਦੇਣੀ ਆ ਮੈਂ ਹੁਣ।
ਲੈ ਕੇ ਆਇਓ ਉਹਨੂੰ।
ਬੁੜਿਆ, ਗੱਲ ਸੁਣ ਲਾ ਮੇਰੀ।
ਆ ਦੱਸ, ਤੂੰ ਗੱਲ ਦੱਸ ਅੱਜ।
ਵਿੱਚੇ ਤੇਰੇ ਗਿੱਟੇ ਸ਼ਾਂਗੂ ਵਿੱਚੇ ਮੈਂ ਚੂਨ ਪੂਨ ਜੀ ਸਾਰੀ ਲੰਬੀ ਪਾ ਲੈਣੀ ਆ ਮੈਂ।
ਨਾ ਤੂੰ ਆ ਜਾ ਗਿੱਟੇ ਛਾਂਗ ਅੱਜ, ਤੂੰ ਗਿੱਟੇ ਛਾਂਗ।
ਛੋੜੇ ਬੁਲਾ ਕੇ ਲਿਆ ਆਪਣੀ ਭੈਣ ਨੂੰ।
ਚੱਲ ਓਏ, ਬੁਲਾ ਕੇ ਲੈ ਕੇ ਚੱਲ।
ਉਹ ਸੁੱਤੀ ਪਈ ਆ।
ਸੁੱਤੀ ਮੈਂ ਸਾਰਾ
ਚੱਲ
ਮੰਮੀ, ਘਰੋਂ ਫੋਨ ਆ ਗਿਆ,
ਟੱਬਰ ਖਿਲਾ।
ਚੱਲ।
ਫੋਨ ਤੇਰਾ ਸਾਰੇ
ਫੋਨ ਆ ਗਿਆ।
ਨਹੀਂ ਤੂੰ
ਕਾਹੇ ਦਾ ਫੋਨ, ਤੂੰ ਬੁਲਾ ਕੇ ਲੈ ਗਿਆ ਉਹਨੂੰ।
ਲਾ ਕੇ ਲੈ ਕੇ ਯਾਰ।
ਮੈਂ ਫਿਰ ਭੇਜ ਕੇ ਜਾਣੀ।
ਉਰੇ ਦੱਸ ਨਾ ਨਾ ਤੈਨੂੰ ਲੱਤ ਕਿਵੇਂ ਮਾਰੀ ਐ ਦੱਸ।
ਬੁਲਾ ਕੇ ਲੈ ਗਿਆ। ਲੱਤ ਮੈਂ ਕੱਲੇ ਕੱਲੇ ਜਿਹੜਾ ਬੁਲਾ ਕੇ ਲੈ ਗਿਆ, ਮੇਰੀ ਘਰ ਵਾਲੀ ਬੁਲਾ ਕੇ ਲੈ ਗਿਆ।
ਖਾ ਪੀ ਕੇ ਸਾਲੇ ਲੱਤਾਂ ਮਾਰਦੇ ਨੇ।
ਮੈਂ ਬੁੜਾ ਹੀ ਅਕਲਾਂ ਸਮਝਾ ਲੈ ਨੂੰ।
ਨਾ ਯਾਰ, ਬਹਿ ਜਾ,
ਮੇਰੀ
ਬੋੜਾ ਚੱਡ ਤੂੰ।
ਠੰਡਾ ਰਹਿ ਯਾਰ, ਠੰਡਾ ਰਹਿ।
ਮੇਰੀ ਘਰ ਵਾਲੀ ਬੁਲਾ ਕੇ ਲੈ ਗਿਆ।
ਬੁਲਾ ਦਿੰਦੇ, ਹੋ ਗਿਆ ਮੁੰਡਾ।
ਮੈਂ ਘਰ ਵਾਲੀ ਲੈ ਮੈਂ ਚੱਲਿਆ।
ਔਖਾ ਹੁੰਨਾ ਤੂੰ,
ਏ, ਬੁਲਾ ਕੇ ਲੈ ਕੇ ਆਓ।
ਫੁਕਰੀਆਂ ਮਾਰਦਾ ਤੂੰ ਬੜੀਆਂ। ਜਿੱਦੇ ਇਹ ਘਰ ਆ ਨਾ ਉੱਡੇ ਦਾ ਮੇਰੇ ਬੂਟ ਨੇ ਕੱਲੇ।
ਸਾਲਿਓ, ਕਿਹੜੇ ਗੁਰਦੁਆਰੇ ਚੱਕੇ ਨੇ?
ਲੈ ਤੇ ਗੁਰਦੁਆਰੇ ਦਿਖਦੇ ਤੇ ਚੁੱਕੇ ਐਮੀ ਮੇਰੇ ਕੋਲ ਤੋਂ ਲੈ ਕੇ ਆਂਦੇ ਨੇ।
ਐਮੀ ਬਰਕਤ ਸਾਲਾ ਦਲਜੀਤ ਬਣਦਾ ਵੱਡਾ। ਯਾ ਯਾਰ ਉਹਨੂੰ ਬੁਲਾ।
ਉਡਾ ਮਾਰੂ ਸਾਲ ਦੇ।
ਬੁੜਿਆ ਤੂੰ ਗਿਆ ਭੈਣ ਦੀ ਡਾਂਗ, ਮੈਨੂੰ ਕੱਢ
ਨਹੀਂ ਯਾਰ,
ਆ ਜਾ ਤੂੰ, ਆ ਜਾ, ਆ ਜਾ, ਆ ਜਾ, ਆ ਜਾ।
ਲੈਣ ਦੇ। ਮੈਂ ਬੜਾ ਖੜ ਜਾ। ਮੈਂ ਪੁੱਤ ਤੇਰੇ ਤੇਰੇ ਕਰਕੇ ਚੁੱਪ ਆ, ਪੈਨਸ਼ਨ ਕਰਕੇ ਬੁੜੇ ਦੀ।
ਠੰਡਾ ਰਹਿ।
ਉਹ ਤੂੰ ਤੂੰ ਇਹਦੇ ਪਿੱਛੇ ਕਿਉਂ ਲੱਗੀ ਜਾਂਦਾ? ਉਰੇ ਬਾਪੂ ਕੋਲ ਮਰ ਲਾ ਆਪਣੇ।
ਮੈਂ ਤੁਹਾਨੂੰ ਦੱਸਾਂ, ਤੇਰੀ ਪੈਨਸ਼ਨ ਕਰਕੇ ਚੁੱਪ ਆ।
ਤੈਨੂੰ ਪਤਾ ਨਹੀਂ ਆਪਣੀ ਧੀ ਨੂੰ ਕਿੰਨਾ ਤੰਗ ਕਰਦਾ ਇਹ।
ਤੇਰਾ ਬੁੜਾ ਤੇਰਾ ਬੁੜਾ ਦਾ ਮੈਂ ਲੰਬਾ ਪਾ ਲੈਣਾ ਪੂਰੇ
ਨਾ ਤੂੰ ਆਇਆ ਲੰਬਾ ਪਾ
ਪੈਨਸ਼ਨ ਬੰਦ।
ਉਰੇ।
ਬੁੜੇ ਨੂੰ, ਆ ਜਾ।
ਤੈਨੂੰ ਪਤਾ ਨਾ ਸਾਡਾ ਪਤਾ ਨਾ ਸਾਡੇ ਲਾਣੇ ਦਾ, ਮੇਰਾ ਬਾਪ ਬਦਮਾਸ਼ ਥਾ।
ਉਹ ਤਾਂ ਮੈਨੂੰ ਪਤਾ ਤੇਰਾ ਬਾਪਾ ਜਿਹੜਾ ਬਦਮਾਸ਼ ਸੀ, ਚੋਰੀਆਂ
ਤੇ ਮੈਂ ਵੀ ਬਦਮਾਸ਼ ਹਾਂ।
ਇੰਨਾ ਮਾਰ।
ਕਰਦਾ ਫੜਿਆ ਗਿਆ ਉਹ।
ਉਹ ਬੁੜੇ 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 ਤੱਕ ਵਗ ਗਿਆ ਬੁੜਾ ਤੇਰਾ ਐਂ ਪਾੜਨਾ ਮੈਂ
ਉਹ ਨਹੀਂ,
ਨਾ ਤੂੰ ਆ ਜਾ, ਤੂੰ ਹੱਥ ਲਾ, ਤੂੰ ਹੱਥ ਲਾ,
ਚੋਂ ਬੱਕਰਾ ਵਾੜੀ ਦਾ। ਬੁੜੇ ਹੱਥ ਚ ਢਾਈ ਹੱਡੀਆਂ ਨੇ, ਮੈਂ ਡੇਢ ਤੋੜ ਕੇ ਘਰੇ ਲੈ ਆਣੀ ਆ।
ਤੂੰ ਆ ਜਾ, ਤੂੰ ਹੱਥ ਤਾਂ ਲਾ ਹੱਡੀ ਨੂੰ। ਇਹ ਤੇਰੀ ਹੱਡੀ ਨਾ ਬਣਾਈ ਮੈਂ
ਉਹ ਕੀ ਸੋਚ ਕੇ ਜਾਮ ਨਹੀਂ ਜਾਂਦਾ ਓਏ।
ਸੂਟਾ ਮਾਰਨਾ ਤੇਰੇ ਮੈਂ ਸੂਟਾ।
ਤੇਰੇ ਵਰਗੇ ਨੂੰ ਮੈਂ ਮੂੰਹ ਨਹੀਂ ਲਾਉਂਦਾ, ਫੂਕ ਮਾਰ ਕੇ ਮਾਰ ਦਿੰਦਾ।
ਮੂੰਹ ਕੀ ਲਾਉਣਾ ਤੇ ਆ ਜਾ ਤੂੰ, ਲਾ ਤਾਂ ਸਹੀ, ਆ ਜਾ ਫੂਕ ਮਾਰ, ਆ ਜਾ ਤੂੰ।
Wastage of time, I am not interested in ਲੜਾਈ।
ਇਸ ਤੇ ਯਾਰ ਆ ਕੀ ਬੋਲੀ ਜਾਂਦਾ ਫ੍ਰੈਂਚ ਜੀ?
ਫ੍ਰੈਂਚ
ਇੰਗਲਿਸ਼ ਬੋਲਦਾ, ਇੰਗਲਿਸ਼।
ਪੁੱਤ ਦੱਸ ਇਹਨੂੰ।
ਅੱਛਾ ਕੀ ਇੰਗਲਿਸ਼ ਚ ਗਾਲ ਕੱਢੀ ਆਪਾਂ ਨੂੰ?
ਕਹਿੰਦਾ ਮੇਰੇ ਕੋਲ ਟਾਈਮ ਨਹੀਂ।
ਅੱਛਾ ਟਾਈਮ ਨੂੰ ਤੂੰ ਵੱਡਾ ਡੀਸੀ ਲੱਗਿਆ, ਟਾਈਮ ਨਹੀਂ ਹੈਗਾ ਤੇਰੇ ਕੋਲ। ਆ ਚੋਰੀ ਕਰਦੇ ਰਹਿੰਦੇ ਹੋ ਗੁਰਦੁਆਰੇ ਤੇ ਚੱਪਲਾਂ ਤੁਸੀਂ।
ਉਹਨੂੰ ਇੰਗਲਿਸ਼
ਓਏ ਸਿੱਖ ਲਈ ਹੋਣੀ ਇੱਥੋਂ ਸਾਲਾ, ਧੱਕੇ ਧੁੱਕੇ ਖਾਂਦਾ ਰਹਿੰਦਾ।
ਸਿੱਖ ਲਈ ਸਾਲੇ, ਅਨਪੜ੍ਹ ਨਹੀਂਗਾ ਤੁਹਾਡੇ ਵਾਂਗੂ। ਸੱਤ ਬੈਂਡ ਨੇ ਆਈਲੈਟਸ ਚੋਂ,
ਉਹ ਹੈਗੇ ਤੇਰੇ ਸੱਤ ਬੈਂਡ,
ਸੱਤ ਬੈਂਡ ਨੇ, ਸੱਤ ਅੱਠਵਾਂ ਤੂੰ।
ਤੇਰੇ ਵਰਗੇ ਨੂੰ ਸਪੀਕਿੰਗ ਵਾਲੀ ਮੈਂ ਥੱਪੜ ਮਾਰ ਕੇ ਬਾਹਰ ਕੱਢਦੀ ਸਾਲਾ, ਕਿੱਥੋਂ ਆ ਗਿਆ ਬੈਂਡਰ ਜਿਹਾ।
ਦੇਖੀ ਕਿੱਡੀ ਲਾਈ ਹੈ।
ਆ ਪੰਜਾਹ ਲਾਈ ਆ, ਪੰਜਾਹ ਲਾਇਆ, ਸੌ ਲਾਇਆ ਤਾਂ ਇਹ।
ਹਾਲੇ ਓਏ ਦੱਸ ਦੀ ਵੀ ਸੱਤ ਬੈਂਡ ਆਏ ਹੋਏ ਨੇ।
ਅੱਛਾ ਇਹ ਬੜੀ ਲਾ ਲਓ ਜਿੰਨੀ ਆ, ਜਿਹਨੇ ਉਰੇ ਮੂੰਹ ਤੇ ਲਾ ਲਈ ਉਹਦੇ ਕਿੰਨੇ ਦਸ ਬੈਂਡ,
ਹਾਂ, ਤੇਰੇ ਦਾ ਬਾਰਾਂ ਵਜਣ ਚਵਰ।
ਬਾਰਾਂ ਬੈਂਡ।
ਬਕਵਾਸ ਨਹੀਂ ਕਰਨੀ, ਮੈਂ ਚੁੱਪ ਕਰ ਜਾ, ਮੈਂ ਬੁੜਿਆ ਵੜ ਦੇਣਾ ਆਪ ਨੂੰ। ਬੁਲਾ ਆ ਜਾ ਓਏ, ਬੁਲਾ ਕੇ ਲਿਆ ਤੂੰ।
ਨਾ ਤੂੰ ਵੱਢ ਆ ਜਾ, ਤੂੰ ਵੱਢ, ਤੂੰ ਆ ਜਾ।
ਉਹ ਨਹੀਂ ਆਇਆ ਦੂਜਾ, ਤੂੰ ਬੁਲਾ ਕੇ ਲਿਆ।
ਆ ਕੀ ਮਰੀ ਜਾਂਦੇ ਹੋ?
ਬੈਠ ਉਰੇ ਬੈਠ, ਗੱਲ ਕਰਨੀ ਆ ਜ਼ਰੂਰੀ।
ਭੌਂਕ ਭੌਂਕ।
ਬੈਠ ਆ। ਫੱਕ you bitch.
ਵਾਹ ਕੀ ਬਾਤ ਹੈ, ਕੀ ਕਹਿੰਦਾ?
ਉਹ ਮਾਫੀ ਮੰਗਦਾ, ਕਹਿੰਦਾ ਮੈਂ
ਅੱਛਾ ਆਈ ਥੋੜੀ ਅਸੀਂ ਮੁੱਛਾਂ ਰੱਖੀਆਂ ਨੇ ਫਿਰ ਤੇਰੇ ਵਰਗਾ ਤਾਂ ਐ ਮਾਫੀ ਮੰਗਣ ਲਾ ਦਈਏ।
ਬਾਪੂ ਮਾਫੀ ਮੰਗਦਾ, ਮਾਫੀ।
ਹਾਂ ਦੇਖ ਲੈ ਧੀਏ, ਦੇਖ ਲੈ ਤੇਰੇ ਬਾਪੂ ਦੀ ਚੜਾਈ ਚੈੱਕ ਕਰ ਫਿਰ।
ਸਾਲੀ ਅਨਪੜ੍ਹ ਕੌਮ ਹਾਲੇ ਉਹ ਤੁਸੀਂ।
ਤੂੰ ਅੰਨਪੜ੍ਹ ਕਿਹਨੂੰ ਕਹਿਣਾ ਓਏ? ਆ ਡਾਂਗ ਦੇ ਦੂੰ ਮੈਂ, ਦੱਸਤੀ ਗੱਲ ਤੈਨੂੰ ਮੈਂ, ਔਖਾ ਨਾ ਲਈ ਮੇਰੇ ਨਾਲ ਪੰਗਾ ਪੁੰਗੇ ਨਾ ਲਈ।
ਮੈਂ ਮੈਂ ਸਾਲੇ ਉਹ ਗਾਲਾਂ ਕੱਢਦਾ, ਤੁਸੀਂ ਸਾਲੇ ਉਹ ਕਰੀ ਜਾਂਦੇ ਹੋ।
ਗਾਲ ਤੂੰ ਕੀ ਗਾਲ ਕੱਢੀ ਐ, ਤੈਂ ਤਾਂ ਗਲਤੀ ਮੰਗਦਾ ਤੂੰ।
ਕੋਈ ਨਹੀਂ,
ਸਾਲੇ ਦਾ ਗਰਦਨ ਤੇ ਡਾਂਗ ਮਾਰੂ।
ਉਹ ਨਾ ਨਾ ਮੈਂ
ਓਏ
ਬੁੜਿਆ ਗਿਆ ਤੂੰ। ਨਹੀਂ ਨਹੀਂ ਬੁੜਿਆ ਤੂੰ ਬੁੜਿਆ ਗਿਆ,
ਉਹ ਆ ਜਾ ਤੂੰ, ਓਏ ਆ ਜਾ।
ਤੇ
ਤੇਰਾ ਬੁੜਾ ਲਾਸਟ ਵਾਰ ਨਹੀਂ ਦਿੱਤਾ ਇਹਨੂੰ, ਲੈ ਜਾਓ, ਮੈਂ ਮਾਰ ਦੇਣਾ ਇਹ।
ਉਰੇ ਕੀ ਹੱਥ ਪਾਈ ਜਾਂਦਾ ਇੱਥੇ ਕੋਕਰੇ ਚ ਰੱਖੇ ਨੇ ਕੱਢਣ ਨੂੰ।
ਤੂੰ ਚੱਲ ਚੱਲ, ਬੰਦੇ ਬੈਠੇ, ਤੂੰ ਆ
ਉਹ ਤੂੰ ਹੱਥ ਕਿਵੇਂ ਲਾਉਣਾ ਕੁੜੀ ਨੂੰ ਓਏ?
ਉਹ ਕੁੜੀ ਨੂੰ ਨਹੀਂ ਹੱਥ ਲਾਉਣਾ।
ਜਾ, ਚੱਲ ਭੱਜ।
ਚੱਲ ਤੂੰ ਅੰਦਰ ਧੀਏ, ਇਹ ਕੁੜਤਿਆਂ ਨੂੰ ਮੈਂ ਦੱਸ ਤੈਨੂੰ।
ਬਾਪੂ ਕੋਟੇ ਨੂੰ।
ਆਇਓ ਕਿਹੜਾ ਆਇਓ, ਆਇਓ ਕਿਹੜਾ ਕਿਹੜਾ?
ਹਾਂ ਓਏ ਤੂੰ ਕੁੜੀ ਨੂੰ ਹੱਥ ਕਿਵੇਂ ਲਾਇਆ ਓਏ?
ਹਾਂ ਹਾਂ, ਮੈਂ ਇੱਕਣੇ ਲਾਉ, ਮੇਰੀ ਘਰ ਵਾਲੀ ਆ, ਮੈਂ ਕੁੱਟੂ।
ਆਏ ਤੇ ਲਾਇਆ ਤੈ ਮੇਰੀ ਧੀ ਆ ਉਹ, ਜਿਹਨੂੰ ਆ ਘਰ ਵਾਲੀ ਤੇ ਨਾ ਤੂੰ ਸਾਲਿਆ ਡਾਂਗ ਮਾਰੂ ਸਾਲ ਦੇ।
ਜਾ ਕੇ ਚੱਕ ਹੋਰ ਲੈ ਗਿਆ ਬਾਗੇ, ਅਬ ਹੋਰ ਲੈ ਗਿਆ।
ਉਹ ਕਦੇ ਚੱਲਤੀ ਤੂੰ ਅੰਦਰ ਚੱਲ, ਕੁਛ ਨਹੀਂ ਮਿਲਣਾ ਤੈਨੂੰ, ਤੇਰਾ ਡੰਡਾ ਮਿਲਣਾ ਹੁਣ ਤੈਨੂੰ ਕੱਲਾ। ਤੂੰ ਆ ਹਾਂ ਹਾਂ।
ਮਰ ਜਾ ਮਰ ਜਾ ਮਰ ਜਾ। ਤੂੰ ਤੈਨੂੰ ਛੱਡਤਾ, ਤੇਰੇ ਪਾਪੇ ਦੀ ਪੈਨਸ਼ਨ ਤੇਰੇ ਨਾਲ ਮੈਂ ਕਰੂੰ।
ਠੀਕ ਆ। ਤਾਂ ਮੁੜਾ ਮਾਰਤਾ ਯਾਰ ਸਾਡਾ, ਮੇਰੀ ਪੈਨਸ਼ਨ ਯਾਰ ਹੁਣ।
ਪੁੱਤ ਗੱਲ ਸੁਣ, ਮਰਿਆ ਮੁਰਿਆ ਨਹੀਂ, ਦਾਰੂ ਪੀ ਲਈ, ਮੈਂ ਤਾਂ ਧੱਕਾ ਮਾਰਿਆ।
ਨਹੀਂ ਯਾਰ, ਉਹ ਪਿਆ ਯਾਰ, ਮਰਿਆ ਯਾਰ ਬਾਪੂ।
ਦੇਖ ਲੈ, ਬ- ਦੇਖ ਉੱਠ ਕੇ ਪੁੱਛ ਕੇ ਦੇਖ।
ਓਏ ਰੁਕ,
ਦੇਖ ਸਾਲ।
ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ, ਜੱਟ ਸੇਵਿਆਂ 'ਚ ਪੈਂਦਾ ਜੱਟੀਏ। ਤੁਸੀਂ ਮਾਰਨਾ ਚਾਹੁੰਦੇ ਸੀ ਬੁੜੇ ਨੂੰ ਨਾ, ਆਹ ਦੇਖ ਤੇ ਤਾਂ ਨਾ ਮੈਂ ਐਂ ਮਾਰਤਾ ਮੁੱਛ ਨਾਲ ਹੀ, ਆਏ ਮੁੱਛ ਨਾਲ ਮਾਰਤਾ। ਪੁੱਤ ਆ ਜਾ ਕੁੜੀਆ, ਦੇਖ ਲੈ ਤੇਰਾ ਪ੍ਰਾਹੁਣਾ।
ਆ ਜਾ ਕੁੜੀਏ।
ਦੇਖ ਲੈ, ਬੜੇ ਨਾਲ ਪੰਗੇ ਲੈਂਦਾ ਸੀ ਆਪਣੇ ਨਾਲ, ਮਾਰਤਾ ਦੇਖ ਲਾ।
ਕਰਤਾ ਕੰਮ ਬੁੜੇ ਨੇ ਇਹਦਾ।
ਲੈ ਵੀ ਆਪਾਂ ਤਾਂ ਚੱਲੇ। ਓਏ ਪੁੱਤ, ਇਹਨੂੰ ਫੂਕ ਫਾਕ ਦੇ ਉੱਥੀ ਕਿਤੇ ਲਾ ਦੇ ਇਹਨੂੰ ਅੱਗ ਸਾਲ ਨੂੰ।
ਚੱਲ ਆ ਜਾ ਕੁੜੀਏ, ਆ ਜਾ ਕੁੜੀਏ, ਬਸ ਹੁਣ।
ਉਹ ਆ ਜਾ ਹੁਣ, ਉਹਨੂੰ ਤੇਰੇ ਨਾਲ ਫੂਕ ਦੇਣਾ ਮੈਂ ਤੈਨੂੰ ਦੱਸਤੀ। ਆ ਜਾ, ਚੱਲ ਚੱਲ।
ਤੈਨੂੰ ਫਰੂਟੀ ਪਿਲਾਵਾਂ।
ਬੜੇ ਨਾਲ ਪੰਗੇ ਲੈਂਦਾ ਸੀ, ਪੈ ਗਏ ਨਾ ਮਾਗੇ। ਸਾਲੇ ਬਣਦੇ ਨੇ ਪ੍ਰਾਹੁਣੇ, ਅਸੀਂ ਵੀ ਪ੍ਰਾਹੁਣੇ ਹੀ ਰਹੇ ਆ ਪੁੱਤ। ਓਹੋ, ਇੱਕ ਗੱਲ ਤਾਂ ਹੋਰ ਰਹਿ ਗਈ, ਇਹ ਮਰਿਆ ਕਿਵੇਂ ਆ? ਇਹਦੇ ਚਿਕਨ ਚ ਆਪਾਂ ਜ਼ਹਿਰ ਪਾਤੀ।